ਅੱਜ ਕੱਲ੍ਹ ਵੈਸੇ ਹੀ ਕਬੀਲਦਾਰੀਆਂ ਭਾਰੀ ਨੇ ਹੈ ਨਾ, ਵੈਸੇ ਫਿਰ ਵੀ ਕਈ ਵਾਰ ਇੰਨੀ ਮਹਿੰਗਾਈ ਦੇ ਦੌਰ 'ਚ ਬੰਦਾ ਨਹੀਂ ਅਫੋਰਡ ਕਰ ਸਕਦਾ ਆਪਰੇਸ਼ਨ ਨੂੰ, ਇੱਥੋਂ ਫ੍ਰੀ ਆਪਰੇਸ਼ਨ ਦਾ ਪ੍ਰਬੰਧ ਕੀਤਾ ਗਿਆ, ਇੱਥੋਂ ਤੱਕ ਕਿ ਤੁਹਾਡੇ ਆਉਣ ਜਾਣ ਦਾ ਵੀ ਫ੍ਰੀ ਪ੍ਰਬੰਧ ਆ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਇਹਨਾਂ ਨੇ। ਚਲੋ ਗਰੀਬਾਂ ਦੀ ਮਦਦ ਕਰ ਰਹੇ ਨੇ, ਕਿਸੇ ਕੋਲ ਨਹੀਂ ਵੀ ਹੁੰਦਾ ਇਹ ਆਪਾਂ ਨਹੀਂ ਬਣਵਾ ਸਕਦੇ ਅੱਖਾਂ।
ਅੱਖ 'ਤੇ ਦਿਖਦਾ ਨਹੀਂ ਜੀ, ਮੋਤੀਆ ਉਤਰਿਆ ਹੋਇਆ।
ਦਿਖਦਾ ਨਹੀਂ। ਕੀ ਕਹਿੰਦੇ ਨੇ ਡਾਕਟਰ ਸਾਹਿਬ ਜੀ?
ਡਾਕਟਰ ਕਹਿੰਦੇ ਆਪਰੇਸ਼ਨ ਹੋਣਾ ਜੀ।
ਆਪਰੇਸ਼ਨ ਹੋਇਆ, ਪਤਾ ਤੁਹਾਨੂੰ ਮੁਫਤ ਹੋਣਾ ਨਾ?
ਹਾਂਜੀ। ਹਾਂਜੀ।
ਕਿਹਨੇ ਦੱਸਿਆ ਸੀਗਾ ਤੁਹਾਨੂੰ ਇੱਥੇ ਬਾਰੇ ਜੀ?
ਮੇਰੀ ਦਰਾਣੀ ਦਾ ਆਪਰੇਸ਼ਨ ਹੋਇਆ ਤਾ ਜੀ।
ਠੀਕ, ਉਹਨਾਂ ਨੇ ਵੀ ਕਰਵਾਇਆ।
ਹਾਂਜੀ, ਦੋਹਾਂ ਅੱਖਾਂ 'ਚ ਲੈਂਸ ਪਵਾਏ ਆ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਜੋ ਇਹ ਉਪਰਾਲਾ ਕਰ ਰਹੀ ਹੈ ਸੰਸਥਾ?
ਤੁਹਾਡੀ ਬਹੁਤ ਮਿਹਰਬਾਨੀ ਹੈ ਜੀ ਬਹੁਤ।
ਨਹੀਂ, ਸਾਡੀ ਨਹੀਂ ਜੀ, ਉਹ ਕਰ ਰਹੇ ਨੇ, ਇਸ ਤਾਂ news ਬਣਾਉਣਾ।
ਆਪਰੇਸ਼ਨ ਕਹਿੰਦੇ ਹੋ ਜੂਗਾ ਤੁਹਾਡਾ, ਵੀ ਆ ਬਿੱਲਾ ਲਾਤਾ ਜਾਣੀ। ਹੋਰ ਸਾਡੇ ਮੁੰਡੇ ਨੇ ਆਪਰੇਸ਼ਨ ਕਰਾਇਆ ਸਾਡੇ ਪਿੰਡੋਂ, ਉਹ ਕਹਿੰਦਾ ਬੀਬੀ ਮੇਰੀ ਵਧੀਆ ਨਿਗਾਹ ਬਣ ਗਈ, ਵੀ ਤੂੰ ਵੀ ਉੱਥੇ ਜਾ, ਉੱਥੇ ਕਰਾ ਕੇ ਆ।
ਕਿੰਨੇ ਪੈਸੇ ਲੱਗੇ ਨਹੀਂ ਤੁਹਾਡੇ?
ਮੇਰਾ ਤਾਂ ਕੋਈ ਪੈਸਾ ਨਹੀਂ ਬੇਟਾ ਲੱਗਿਆ ਹੈ।
ਤੁਹਾਨੂੰ ਪਤਾ ਵੀ ਆਉਣ ਜਾਣ ਦਾ ਵੀ, ਖਾਣ ਪੀਣ ਦਾ ਵੀ ਸਾਰਾ ਪ੍ਰਬੰਧ ਕੀਤਾ ਗਿਆ।
ਨਹੀਂ, ਹਾਂਜੀ, ਇਹ ਤਾਂ ਪਤਾ ਹੈ, ਪੈਸਾ ਮੇਰਾ ਕੋਈ ਨਹੀਂ ਲੱਗਿਆ, ਮੇਰਾ ਕਿਰਾਇਆ ਵੀ
ਨਹੀਂ ਲੱਗਦਾ ਨਹੀਂ ਹੈਗਾ, ਘੱਟ ਦਿਖਦਾ, ਕਿਸੇ ਦੀ ਮਦਦ ਮਦਦ ਲੈਣੀ ਪੈਂਦੀ ਆ।
ਨਾ। ਘੱਟ ਤੇ। ਹਾਂਜੀ।
ਹੁਣ ਕਿਵੇਂ ਲੱਗਦਾ ਤੁਹਾਡਾ ਆਪਰੇਸ਼ਨ ਹੋ ਜਾਊਗਾ, ਤੁਹਾਡੀ ਨਿਗਾਹ ਪਹਿਲਾਂ ਵਾਂਗ ਹੋ ਜਾਊ, ਤੁਹਾਨੂੰ ਹੁਣ ਕਿਸੇ ਦਾ ਸਹਾਰਾ ਨਹੀਂ ਲੈਣਾ ਪੈਣਾ ਹੈ ਨਾ?
ਹਾਂਜੀ ਹਾਂਜੀ।
ਜੇ ਕੋਈ ਆਪਣਾ ਧੀਆ ਪੁੱਤ ਵੀ ਹੈ ਜੀ, ਇੱਕ ਘੜੀ ਉਹ ਵੀ ਔਖਾ ਹੋ ਜਾਂਦਾ ਕਈ ਵਾਰ, ਕੋਈ ਕੰਮ ਕਰਦਾ, ਆਪਾਂ ਕਿਸੇ ਕੰਮ ਜਾਣਾ, ਕਿਸੇ ਦਾ ਸਹਾਰਾ ਲੈਣਾ ਔਖਾ ਹੀ ਆ ਨਾ।
ਹਾਂ, ਉਹ ਵੀ ਔਖਾ ਹੋ ਜਾਂਦਾ ਸਾਨੂੰ ਦੇਖ। ਹਾਂਜੀ, ਸਾਨੂੰ ਔਖਾ ਵਾ, ਸਾਨੂੰ ਤੁਰਨਾ ਫਿਰਨਾ, ਮੈਨੂੰ ਬਹੁਤ ਨਿਗਾਹ ਤੋਂ ਦਿਖਦਾ ਨਹੀਂ ਹੈਗਾ, ਜਿਵੇਂ ਹੀ ਅੱਖਾਂ ਤੋਂ ਹਨੇਰਾ ਹੁੰਦਾ ਵਾ, ਚੱਕਰ ਆਉਂਦੇ ਆ, ਸਿਰ ਦੁਖਦਾ।
ਸੋ ਆਪਰੇਸ਼ਨ ਕਰਕੇ ਤੁਹਾਡੀ ਨਿਗਾਹ ਵਧੀਆ ਬਣ ਜਾਣੀ ਹੈ। ਜੋ ਉਪਰਾਲਾ ਕਰ ਰਹੇ ਨੇ ਇਹਨਾਂ ਨੂੰ ਹੋਰ ਦੁਆਵਾਂ ਵੀ ਦਿਓ ਹੈ ਨਾ, ਵੀ ਹੋਰ ਅੱਗੇ ਵਧੀਆ ਕੰਮ ਕਰਨ।
ਹਾਂਜੀ ਹਾਂਜੀ, ਉਹ ਤਾਂ ਹਾਂਜੀ, ਬਹੁਤ ਵਧੀਆ। ਸਾਨੂੰ ਇਹੀ ਪਤਾ ਪਰਮਾਤਮਾ 'ਤੇ ਇਹੀ ਸੁੱਖ ਮੰਗਦੇ ਆ ਵੀ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਵਾਧਾ ਵਧਾਵੇ ਇਹਨਾਂ ਨੂੰ।
ਆਪਣੀ ਪਹਿਚਾਣ ਹੀ ਆ punjab ਦੀ ਵੀ ਲੰਗਰ ਲਾਉਣਾ, ਪਰ ਇੱਕ ਵਿਲੱਖਣ ਜੋ ਲੰਗਰ ਹੈ ਵੀ ਜਿਹਦੀ ਲੋੜ ਵੀ ਆ ਨਾ ਗਰੀਬਾਂ ਨੂੰ, ਕਿਉਂ ਕਬੀਲਦਾਰੀਆਂ ਭਾਰੀ ਨੇ, ਗਰੀਬ ਵੀ ਲਓ ਅੱਜ ਕੱਲ੍ਹ ਪੈਸੇ ਕੱਢਣੇ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਈ ਮਹੀਨੇ ਦਾ ਬਜਟ ਹਿੱਲ ਜਾਂਦਾ ਹੈ ਨਾ।
ਹਾਂਜੀ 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 ਕਬੀਲਦਾਰੀਆਂ ਭਾਰੀਆਂ ਨੇ ਜੀ। ਹਾਂਜੀ ਹਾਂਜੀ, ਨਾ ਜੀ, ਬਹੁਤ ਮੁਸ਼ਕਿਲ ਦੀ ਗੱਲ ਆ। ਹਾਂ, ਜੇ ਆਮ ਆਪਾਂ ਮਾੜੀ ਜਿਹੀ ਦਵਾਈ ਲੈਂਦੇ ਤਾਂ ਕਿੰਨੇ ਪੈਸੇ ਦੀ ਗੱਲ, ਪੈਸਾ ਜੇਬ 'ਚ ਹੈਗਾ ਤਾਂ ਅਗਲਾ ਦਿੰਦਾ, ਨਹੀਂ ਮੁਸ਼ਕਿਲ ਦੀ ਗੱਲ ਆ।
ਹੂੰ।
ਇਹ ਬਹੁਤ ਪੁੰਨਾਰਥੀ ਜਿਹੜਾ ਕੰਮ ਆ, ਬਹੁਤ ਜ਼ਿਆਦਾ ਸਾਨੂੰ ਜਾਣੀ ਮਤਲਬ ਖੁਸ਼ੀ ਹੋਈ ਆ ਵੀ ਇੰਨਾ ਭਲਾ ਹੁੰਦਾ ਜਿਹੜਾ ਦੁਨੀਆ ਦਾ।
ਜਿਹੜਾ ਹੁਣ ਅਸੀਂ ਸਾਡਾ ਇਹ ਸੱਤਵਾਂ ਜਿਹੜਾ ਅੱਖਾਂ ਦਾ ਜਿਹੜਾ ਫ੍ਰੀ ਕੈਂਪ ਅਸੀਂ ਲਗਵਾ ਰਹੇ ਹਾਂ, ਜਿਹਦੇ 'ਚ ਲੋੜਵੰਦ ਮਰੀਜ਼ਾਂ ਨੂੰ ਐਨਕਾਂ, ਦਵਾਈਆਂ ਅਤੇ ਜਿਹੜੇ ਲੋਕਾਂ ਦੇ ਲੈਂਸ ਪੈਣ ਵਾਲੇ ਆ, ਉਹ ਬਿਲਕੁਲ ਫ੍ਰੀ ਲੈਂਸ ਪਵਾਏ ਜਾਂਦੇ ਆ ਸ਼ੰਕਰਾ ਹੋਸਪਿਟਲ ਵੱਲੋਂ ਜੀ। ਕੋਲ ਬੰਦਾ ਜ਼ੀਰੋ ਬੈਲੈਂਸ ਲੈ ਕੇ ਜਿੱਥੋਂ ਤੁਰਦਾ ਜੇਬ 'ਚ ਅਤੇ ਵਾਪਸ ਉੱਦਾਂ ਹੀ ਵਾਪਸ ਆਉਂਦਾ ਜੀ, ਕੋਈ ਖਰਚਾ ਨਹੀਂ।
ਅੱਛਾ ਜੀ। ਇਹ ਇਹ ਹਾਂਜੀ, ਉਹਨੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਇੱਕ ਨਾ ਜਿਹੜੇ ਫੇਕ ਭਿਖਾਰੀ ਨੇ ਬਹੁਤ ਤੰਗ ਕਰਦੇ ਨੇ ਸੰਗਤ ਨੂੰ ਵੀ ਹੈ ਨਾ, ਉਹ ਜ਼ਿਆਦਾਤਰ ਸਾਡੇ ਕੋਲ ਕੇਸ ਆਉਂਦੇ ਨੇ, ਕਹਿੰਦੇ ਮੈਂ ਅੱਖ ਦਾ ਆਪਰੇਸ਼ਨ ਕਰਾਉਣਾ, ਅਸੀਂ ਕਹਿੰਦੇ ਵੀ ਉਹ ਫ੍ਰੀ ਹੋ ਜਾਂਦਾ, ਫਿਰ ਕਹਿੰਦੇ ਸਾਡੇ ਦਵਾਈ ਦੇ ਪੈਸੇ ਲੱਗਦੇ ਨੇ, ਵੀ ਕੀ ਉੱਦਾਂ ਦੇ ਮਰੀਜ਼ ਵੀ ਤੁਸੀਂ ਕਵਰ ਕਰ?
ਹਾਂਜੀ। ਨਾ ਨਾ, ਸਾਡੇ ਕੋਲ ਭੇਜੋ ਜੀ ਇਹੋ ਜਿਹਾ ਮਰੀਜ਼, ਬਿਲਕੁਲ ਅਸੀਂ ਬਿਲਕੁਲ ਫ੍ਰੀ ਉਹਦਾ ਇਲਾਜ ਕਰਕੇ ਭੇਜਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਮੌਕੇ ਅ, ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਚਰਨ ਕਮਲ ਸਾਹਿਬ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਕਿ ਅੱਜ ਅੱਖਾਂ ਦਾ ਮੁਫਤ ਚੈੱਕਅਪ ਅਤੇ ਫ੍ਰੀ ਲੈਂਜ ਕੈਂਪ ਲੱਗਿਆ, ਜੋ ਕਿ Shri Charan Kamal Sahib sports and welfare club, a, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅ, ਸ਼ੰਕਰਾ ਆਈ ਹਸਪਤਾਲ ਲੁਧਿਆਣਾ ਅਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ, ਜਿੱਥੇ ਕਿ ਗਰੀਬ ਮਰੀਜ਼ਾਂ, ਜਿਹੜੇ ਲੋੜਵੰਦ ਮਰੀਜ਼ ਨੇ, ਉਹਨਾਂ ਦੇ ਲੈਂਜ ਵੀ ਪਾਏ ਜਾ ਰਹੇ ਨੇ ਤੇ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਇਸ ਕੈਂਪ ਦੇ ਵਿੱਚ ਕਵਰ ਹੋਣਗੀਆਂ ਉਹ ਤੁਹਾਨੂੰ ਦਿਖਾਉਂਦੇ ਹਾਂ। ਕਿਉਂਕਿ ਜਿਵੇਂ ਜਿਹੜੇ ਸਾਡੇ ਪੁਰਾਣੇ ਵਿਊਅਰਸ ਨੇ ਉਹ ਜਾਣਦੇ ਨੇ ਕਿ ਆਪਾਂ ਇੱਕ ਮੁਹਿੰਮ ਵੀ ਚਲਾਉਂਦੇ ਹਾਂ, ਜਿਹੜੇ ਅ, ਕਹਿੰਦੇ ਆ ਵੀ ਇੱਕ ਭਿਖਾਰੀ ਸੰਗਤ ਨੂੰ ਵੀ ਤੰਗ ਕਰਦੇ ਨੇ ਤੇ ਇਸ ਸਮੇਂ ਵੱਡੀ ਮੁਸੀਬਤ ਵੀ ਬਣੇ ਹੋਏ ਨੇ। ਤਾਂ ਉਰੇ ਮੰਗਦੀ ਕਿਉਂ ਆ?
ਉਹ ਸਾਰੇ ਕਰਦੇ ਨੇ, ਜੁੱਤੀਆਂ ਦੀ ਪਾਲਸਾਂ ਕਰਦੇ ਨੇ।
ਆ ਦਹੀਂ ਡੰਡੀ ਕਿੱਥੇ ਕਰਦੀ ਆ? ਦਿਖਾ ਤੇਰਾ ਸਮਾਨ, ਬਰ ਬਰੱਸ਼ ਦਿਖਾ ਤੇਰਾ।
ਸ- ਨਹੀਂ, ਉਹ ਸਾਡੇ ਬੰਦੇ ਕਰਦੇ ਨੇ।
ਤੂੰ ਕੀ ਕੰਮ ਕਰਦੀ ਆ ਉਰੇ?
ਅਸੀਂ ਤਾਂ ਮੰਗਦੇ ਲੰਚ ਪਾਇਆ ਹੋਇਆ ਪੁੱਤ।
ਉਹਨਾਂ ਦੀ ਇੱਕ ਇਹ ਵੀ ਅ, ਗੱਲ ਹੁੰਦੀ ਹੈ, ਇੱਕ ਬਹਾਨਾ ਕਹਿ ਲਓ ਕਿ ਸਾਡੇ ਜੀ ਅੱਖ ਦਾ ਆਪਰੇਸ਼ਨ ਹੋਣਾ, ਜਿਵੇਂ ਕੱਲ੍ਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਵੀ ਹੋਇਆ, ਪਰ ਅ, ਉਹ ਇਲਾਜ ਬਿਲਕੁਲ ਫ੍ਰੀ ਹੁੰਦਾ। ਅਸੀਂ ਉਹ ਵੀ ਉਸ ਮੌਕੇ 'ਤੇ ਵੀ ਦੱਸਦੇ ਹਾਂ ਅਤੇ ਅੱਜ ਤੁਹਾਨੂੰ ਇੱਥੇ ਦਿਖਾਉਂਦੇ ਵੀ ਆ ਵੀ ਕਿਹੜੀ ਕਿਹੜੀ ਬਿਮਾਰੀਆਂ ਕਵਰ। ਸੋ ਇਸ ਸਮੇਂ ਸਾਡੇ ਨਾਲ Shri Charan Kamal Sahib sports and welfare club ਤੋਂ ਮੈਂਬਰ ਸਾਹਿਬ ਸਾਹਿਬਾਨ ਵੀ ਨੇ ਅਤੇ ਹੋਰ ਵੀ ਪਤਵੰਤੇ ਸੱਜਣ ਨੇ ਜਿਨ੍ਹਾਂ ਵੱਲੋਂ ਇਹ ਉਪਰਾਲਾ ਉਲੀਕਿਆ ਗਿਆ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ ਸ ਜਸਪਾਲ ਸਿੰਘ ਜੱਜ ਜੀ ਨੇ। ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਦੱਸੋ ਵੀ ਇਹ ਕਿਵੇਂ, ਮਤਲਬ ਸ਼ੁਰੂਆਤ ਕਿਵੇਂ ਹੋਈ, ਕਿਵੇਂ ਮਨ 'ਚ ਖਿਆਲ ਆਇਆ ਇੱਦਾਂ? ਕਿਉਂਕਿ ਇਹ ਬਹੁਤ ਇਹ ਇਹ ਪਾਸੇ ਨੂੰ ਘੱਟ ਧਿਆਨ ਜਾਂਦਾ, ਹੋਰ ਮਤਲਬ ਬਿਮਾਰੀਆਂ ਵੱਲ ਤਾਂ ਕੈਂਪ ਲੱਗਦੇ ਰਹਿੰਦੇ ਨੇ।
ਇਹ ਨਾ ਜੀ ਜਿਹੜਾ Shri Charan Kaul Sahib sports and welfare club ਆ, ਇਹ ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਮੈਂ ਜਿਹੜਾ ਯੂਥ ਵਿੰਗ ਨੇ ਬਣਾਇਆ ਸੀਗਾ। ਉਹਦੇ ਨਾਲ ਅਸੀਂ ਪਹਿਲਾਂ ਸਪੋਰਟਸ ਨਾਲ ਗਤੀਵਿਧੀਆਂ ਸਾਰੀਆਂ ਜਿਹੜੀਆਂ ਚੱਲਦੀਆਂ ਸੀ, ਫੁੱਟਬਾਲ, ਕਬੱਡੀ, ਐਥਲੈਟਿਕਸ ਦੇ ਜਿਹੜੇ ਮੁਕਾਬਲੇ ਕਰਾਉਂਦੇ ਸੀ। ਇਹ ਪਿਛਲੇ ਸੱਤ ਕੁ ਮਹੀਨਿਆਂ ਤੋਂ ਸਾਡੇ ਮਨ 'ਚ ਆਇਆ ਵੀ ਜਿਹੜਾ ਸਪੋਰਟਸ ਦੇ ਨਾਲ ਨਾਲ ਅਸੀਂ ਵੈਲਫੇਅਰ ਦੇ ਕੰਮ ਵੀ ਕਰੀਏ ਜੀ। ਇਹ ਜਿਹੜਾ ਹੁਣ ਅਸੀਂ ਸਾਡਾ ਇਹ ਸੱਤਵਾਂ ਜਿਹੜਾ ਅੱਖਾਂ ਦਾ ਜਿਹੜਾ ਫ੍ਰੀ ਕੈਂਪ ਅਸੀਂ ਲਗਵਾ ਰਹੇ ਹਾਂ, ਜਿਹਦੇ 'ਚ ਲੋੜਵੰਦ ਮਰੀਜ਼ਾਂ ਨੂੰ ਐਨਕਾਂ, ਦਵਾਈਆਂ ਅਤੇ ਜਿਹੜੇ ਲੋਕਾਂ ਦੇ ਲੈਂਸ ਪੈਣ ਵਾਲੇ ਆ ਉਹ ਬਿਲਕੁਲ ਫ੍ਰੀ ਲੈਂਸ ਪਵਾਏ ਜਾਂਦੇ ਆ ਸ਼ੰਕਰਾ ਹੋਸਪਿਟਲ ਵੱਲੋਂ ਜੀ।
ਅੱਛਾ, ਮਤਲਬ ਲੈਂਜ ਦੀ ਜਾਂ ਐਨਕ ਵਗੈਰਾ ਵੀ ਉਹ ਵੀ ਮੁਹੱਈਆ, ਜਾਂ ਦਵਾਈ ਕੀ ਹੁੰਦੀ ਆ, ਮਤਲਬ ਕੋਈ ਮਰੀਜ਼ ਦਾ ਖਰਚਾ ਵੀ ਹੁੰਦਾ ਇਹਦੇ ਵਿੱਚ ਜੀ?
ਨਹੀਂ ਜੀ, ਬਿਲਕੁਲ ਬੰਦਾ ਜ਼ੀਰੋ ਬੈਲੈਂਸ ਲੈ ਕੇ ਜਿੱਥੋਂ ਤੁਰਦਾ ਜੇਬ 'ਚ ਅਤੇ ਵਾਪਸ ਉੱਦਾਂ ਹੀ ਵਾਪਸ ਆਉਂਦਾ ਜੀ, ਕੋਈ ਖਰਚਾ ਨਹੀਂ।
ਅੱਛਾ ਜੀ। ਇਹ ਇਹ ਹਾਂ, ਇਹ ਸਵਾਲ ਮੈਂ ਮਾਫ ਕਰਨਾ ਤੁਹਾਨੂੰ ਰੋਕਿਆ ਵਿੱਚ, ਮੈਂ ਸਵਾਲ ਤਾਂ ਪੁੱਛਿਆ ਕਿਉਂਕਿ ਇੱਕ ਅਸੀਂ ਨਾ ਮੁਹਿੰਮ ਵੀ ਚਲਾਉਂਦੇ ਹਾਂ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਇੱਕ ਨਾ ਜਿਹੜੇ ਫੇਕ ਭਿਖਾਰੀ ਨੇ ਬਹੁਤ ਤੰਗ ਕਰਦੇ ਨੇ ਸੰਗਤ ਨੂੰ ਵੀ, ਹੈ ਨਾ।
ਹਾਂਜੀ।
ਉਹ ਜ਼ਿਆਦਾਤਰ ਸਾਡੇ ਕੋਲ ਕੇਸ ਆਉਂਦੇ ਨੇ, ਕਹਿੰਦੇ ਮੈਂ ਅੱਖ ਦਾ ਆਪਰੇਸ਼ਨ ਕਰਾਉਣਾ, ਅ, ਅਸੀਂ ਕਹਿੰਦੇ ਵੀ ਉਹ ਫ੍ਰੀ ਹੋ ਜਾਂਦਾ, ਫਿਰ ਕਹਿੰਦੇ ਸਾਡੇ ਦਵਾਈ ਦੇ ਪੈਸੇ ਲੱਗਦੇ ਨੇ। ਵੀ ਕੀ ਉੱਦਾਂ ਦੇ ਮਰੀਜ਼ ਵੀ ਤੁਸੀਂ ਕਵਰ ਕਰ?
ਨਾ ਨਾ, ਸਾਡੇ ਕੋਲ ਭੇਜੋ ਜੀ ਇਹੋ ਜਿਹਾ ਮਰੀਜ਼, ਬਿਲਕੁਲ ਅਸੀਂ ਬਿਲਕੁਲ ਫ੍ਰੀ ਉਹਦਾ ਇਲਾਜ ਕਰਕੇ ਭੇਜਾਂਗੇ ਜੀ।
ਅੱਛਾ, ਉਹ ਕਹਿੰਦੇ ਦਵਾਈ ਦੇ ਪੈਸੇ ਲੱਗਦੇ ਨੇ ਸਾਡੇ।
ਕੋਈ ਦਵਾਈ ਦਾ ਪੈਸਾ ਨਹੀਂ ਜੀ, ਕੋਈ ਉਹਦਾ ਐਨਕ ਦਾ ਪੈਸਾ ਨਹੀਂ ਜੀ, ਬਿਲਕੁਲ ਸਾਡੇ ਕੋਲ ਆਵੇ, ਬਿਲਕੁਲ ਉਹਨੂੰ ਠੀਕ ਕਰਕੇ ਭੇਜਾਂਗੇ ਅਸੀਂ।
ਠੀਕ। ਤੇ ਕਦੋਂ ਕਿਹੜੇ ਦਿਹਾੜੇ ਤੇ ਲੱਗਦਾ ਇਹ ਕੈਂਪ ਤੇ ਕਿਸ ਜਗ੍ਹਾ ਤੇ, ਉਹ ਜ਼ਰੂਰ ਇੱਕ ਡਿਟੇਲ।
ਇਹ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਵਿਖੇ ਜੀ ਹਰੇਕ ਸੰਗਰਾਂਦ 'ਤੇ ਜਿਹੜਾ ਇਹ ਕੈਂਪ ਲਗਾਇਆ ਜਾਂਦਾ ਜੀ।
ਕੋਈ ਡਿਟੇਲ ਕਿਸੇ ਨੇ, ਜਿਵੇਂ ਮਰੀਜ਼ ਨੇ ਥੋੜ੍ਹਾ ਦੂਰੋਂ ਆਉਣਾ, ਕੋਈ ਸੰਪਰਕ ਨੰਬਰ?
ਉਹ ਸਿਰਫ ਆਪਣਾ ਆਧਾਰ ਕਾਰਡ ਅਤੇ ਮੋਬਾਇਲ ਨੰਬਰ ਜਿਹੜਾ ਸਾਨੂੰ ਚਾਹੀਦਾ ਜੀ, ਹੋਰ ਉਹਦਾ ਕੁਛ ਨਹੀਂ ਚਾਹੀਦਾ ਜੀ।
ਠੀਕ। ਨਹੀਂ, ਮਤਲਬ ਕੋਈ ਜਾਣਕਾਰੀ ਲੈਣੀ ਹੋਵੇ ਕਿ ਕੋਈ ਆ ਸਕਦਾ ਵੈਸੇ I D proof ਲੈ ਕੇ ਸੰਗ ਠੀਕ, ਸੰਗਰਾਂਦ ਮਤਲਬ ਪਹਿਲਾਂ ਕੋਈ ਇਨਕੁਆਇਰੀ ਕਰਨ ਦੀ ਲੋੜ ਨਹੀਂ ਹੈਗੀ।
I D proof ਲੈ ਕੇ ਕੋਈ ਵੀ ਆ ਸਕਦਾ ਜੀ। ਸ ਹਰੇਕ ਨਹੀਂ, ਕੋਈ ਇਨਕੁਆਇਰੀ ਨਹੀਂ ਜੀ, ਬਸ ਉਹਨੂੰ ਜਿਹੜਾ ਕੋਈ ਹਾਰਟ ਦੇ ਰਿਲੇਟਡ ਕੋਈ ਪ੍ਰੋਬਲਮ ਨਾ ਹੋਵੇ ਜਾਂ ਸ਼ੂਗਰ ਬੀ ਪੀ ਉਹਦਾ ਇੱਥੇ ਮੌਕੇ 'ਤੇ ਚੈੱਕ ਕਰਦੇ ਆ, ਜੇ ਫਿੱਟ ਪਾਇਆ ਜਾਂਦਾ ਤਾਂ ਉਹਨੂੰ ਜਦੇ ਉਹਨੂੰ ਅਸੀਂ ਲ- ਭੇਜ ਦਿੰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਹਾਰਟ ਦੀ ਪ੍ਰੋਬਲਮ ਨਾ ਹੋਵੇ ਤੇ ਸ਼ੂਗਰ ਬੀ ਪੀ ਇੱਦਾਂ ਦੀ ਦਿੱਕਤ ਨਾ ਹੋਵੇ, ਫਿਰ ਉਹ ਆਪਰੇਸ਼ਨ 'ਚ ਪ੍ਰੋਬਲਮ ਆਉਂਦੀ ਆ, ਉਹ ਡਾਕਟਰਾਂ ਵੱਲੋਂ ਹਦਾਇਤਾਂ ਹੋਣਗੀਆਂ ਜੀ।
ਸ਼ੂਗਰ ਕੰਟਰੋਲ 'ਚ ਹੋਵੇ ਜੀ। ਹਾਂਜੀ, ਕੰਟਰੋ ਹਾਂਜੀ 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 ਬਿਲਕੁਲ, ਉਹ ਡਾਕਟਰਾਂ ਵੱਲੋਂ ਹਦਾਇਤਾਂ ਨੇ। ਹਾਂਜੀ,
ਠੀਕ ਹੈ ਜੀ। ਤੇ ਚੱਲਦਾ ਰਹੂਗਾ ਕੈਂਪ ਤਾਂ ਜੀ?
ਇਹ ਲਗਾਤਾਰ ਜੀ ਜਿੰਨਾ ਚਿਰ ਸਾਡੇ ਨਾਲ ਸੰਗਤ ਸਾਥ ਦੇਊਗੀ ਜੀ, ਉਨਾ ਚਿਰ ਇਹ ਚੱਲਦਾ ਰਹੂਗਾ ਜੀ ਇਹ। ਹਾਂ, ਬਾਕੀ ਕੁਲਵਿੰਦਰ ਜੀ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਕੈਂਪ ਦੇ ਵਿੱਚ ਆਏ।
ਨਹੀਂ ਨਹੀਂ, ਧੰਨਵਾਦ ਜੀ, ਤੁਹਾਡੇ ਜ਼ਿੰਮੇਵਾਰੀ ਆ ਸਾਡੀ ਤੁਹਾਡੀ ਗੱਲ।
ਹਾਂ, ਨਹੀਂ ਬਿਲਕੁਲ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਸੋ ਸਾਡੇ ਨਾਲ ਹੁਣ ਮੌਜੂਦ ਨੇ ਮੈਡਮ ਕੁਲਵੰਤ ਕੌਰ, ਜੋ ਕਿ ਮੈਂਬਰ ਨੇ ਇਸ ਵੈਲਫੇਅਰ ਕਲੱਬ ਦੇ, ਤੇ ਇਹ ਜੋ ਅੱਖਾਂ ਦਾ ਕੈਂਪ ਲੱਗਦਾ ਉਹਦੇ ਵਿੱਚ ਵੀ ਅਹਿਮ ਯੋਗਦਾਨ ਨਿਭਾਉਂਦੇ ਨੇ। ਸੋ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਕੌਰ ਨੀਲੋਂ, ਸੋਸ਼ਲ ਵਰਕਰ, ਮਾਛੀਵਾੜਾ ਸਾਹਿਬ। ਤੇ ਅਸੀਂ ਆ ਜਿਹੜਾ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ ਅੱਖਾਂ ਦਾ ਕੈਂਪ ਲੱਗਦਾ, ਹਰੇਕ ਸੰਗਰਾਂਦ ਨੂੰ ਜਿਹੜਾ ਕੈਂਪ ਲਾਇਆ ਜਾਂਦਾ। ਬਹੁਤ ਦੂਰੋਂ ਦੂਰੋਂ ਲੋਕ ਇਸ ਕੈਂਪ ਦੇ ਵਿੱਚ ਆਉਂਦੇ ਨੇ। ਪੂਰਾ ਸਹਿਯੋਗ ਆ ਜਿੰਨੇ ਵੀ ਸਾਡੇ ਮੈਂਬਰ ਨੇ, ਜਾਂ ਜਿਵੇਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਹੋ ਗਏ, ਜਿਵੇਂ ਆ ਮੁੰਡਾ ਜੱਜ ਜੀ ਹੋ ਗਏ, ਤੇ ਸਾਡੇ ਨਾਲ ਆ ਪਰਮਜੀਤ ਕੌਰ, ਜਿੰਨੇ ਵੀ ਸਾਡੇ ਨਾਲ ਆਪਣੇ ਮੈਂਬਰ ਤੁਸੀਂ ਦੇਖੇ ਨੇ ਕੰਮ ਕਰਦੇ ਨੇ, ਸਾਰੇ ਮੈਂਬਰਾਂ ਦਾ ਸਹਿਯੋਗ ਆ। ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਚੱਲਦਾ ਪੂਰਾ। ਹਰੇਕ ਸੰਗਰਾਂਦ ਨੂੰ ਬਹੁਤ ਦੂਰੋਂ ਦੂਰੋਂ ਮਰੀਜ਼ ਜਿਹੜਾ ਲੈਂਜ ਪਵਾਉਣ ਵਾਸਤੇ, ਚੈੱਕਅਪ ਵੀ ਡੇਢ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਹੁੰਦਾ, ਤੇ ਚਾਲੀ ਤੋਂ ਪੰਤਾਲੀ ਦੇ ਵਿੱਚ ਹਰੇਕ ਜਿਹੜੇ ਸੰਗਰਾਂਦ ਨੂੰ ਲੈਂਜ ਪਾਉਣ ਵਾਲੇ ਜਿਹੜੇ ਮਰੀਜ਼ ਨਿਕਲਦੇ ਨੇ ਜੀ।
ਅਸੀਂ ਜਿਵੇਂ ਦੇਖਿਆ ਹੁਣ ਆਇਆ, ਕਾਫੀ ਜ਼ਿਆਦਾ ਆ ਨਾ ਮਰੀਜ਼ਾਂ ਦਾ ਵੀ ਇਕੱਠ ਆ, ਉਹਨਾਂ ਦੇ ਨਾਲ ਦੇ ਵੀ ਹੈਲਪਰ ਵੀ ਲਾ ਲਓ, ਉਹਨਾਂ ਦੇ ਸਕੇ ਸੰਬੰਧੀ ਰਿਸ਼ਤੇਦਾਰ ਵੀ ਆਉਂਦੇ ਨੇ, ਫਿਰ ਉਹ ਕਿਵੇਂ ਹੈਂਡਲ ਕਿਵੇਂ ਕਰਦੇ ਹੋ ਸਾਰਾ?
ਇਹ ਦੇਖੋ, ਜਿਹੜਾ ਹੋਸਪਿਟਲ ਸ਼ੰਕਰਾ ਆਈ ਹੋਸਪਿਟਲ ਮੁੱਲਾਂਪੁਰ ਆ, ਬਹੁਤ ਵਧੀਆ ਹੋਸਪਿਟਲ ਆ। ਪੂਰੇ ਅਸੀਂ ਪਹਿਲਾਂ ਵੀ ਕੈਂਪ ਲਾ ਚੁੱਕੇ ਹਾਂ ਆਲ punjab ਦੇ ਵਿੱਚ। ਇਹ ਪਹਿਲਾਂ ਇੱਥੇ ਗੁਰਦੁਆਰਾ ਮੱਸਿਆ ਨੂੰ ਕੈਂਪ ਲੱਗਦਾ ਸੀ ਇਹ, ਤੇ ਥੋੜ੍ਹੇ ਕੁ ਕਾਰਨਾਂ ਕਰਕੇ ਬੰਦ ਹੋ ਗਿਆ ਸੀ। ਹੁਣ ਜਿਹੜਾ ਕੈਂਪ ਆ ਹਰੇਕ ਸੰਗਰਾਂਦ ਨੂੰ, ਤਾਂ ਆਪਣਾ ਜਿਹੜਾ ਮਰੀਜ਼ ਆ ਉਹ ਸੰਗਰਾਂਦ ਪਤਾ ਕਰ ਲਵੇ ਵੀ ਕਿਹੜੇ ਦਿਨ ਦੀ ਆ, ਤੇ ਉਸ ਦਿਨ ਨੂੰ ਜਿਹੜਾ ਇੱਥੇ ਆਪਣੇ ਪਹੁੰਚੇ ਤੇ ਆਪਣੇ ਇਸ ਪਹੁੰਚੇ ਕੈਂਪ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਫ੍ਰੀ ਚੈੱਕਅਪ ਆ। ਤੇ ਇੱਕ ਜ਼ਰੂਰੀ ਗੱਲ ਆ ਵੀ ਜਿਹੜਾ ਮਰੀਜ਼ ਨੇ ਚੈੱਕਅਪ ਕਰਾਉਣ ਆਉਣਾ, ਉਹ ਆਧਾਰ ਕਾਰਡ ਦੀ ਫੋਟੋ ਸਟੇਟ ਕਾਪੀ ਨਾਲ ਜ਼ਰੂਰ ਲੈ ਕੇ ਆਵੇ, ਤੇ ਮਰੀਜ਼ ਦੇ ਨਾਲ ਤਾਂ ਓਰੀਜਨਲ ਤੇ ਫੋਟੋ ਸਟੇਟ, ਤੇ ਓਰੀਜਨਲ ਤਾਂ ਫਿਰ ਵਾਪਸ ਕਰ ਦਿੰਦੇ ਨੇ, ਤੇ ਫੋਟੋ ਸਟੇਟ ਫਿਰ ਇਹ ਆਪਣਾ ਜਿਹੜੇ ਰੱਖਦੇ ਨੇ, ਜਿਹੜੇ ਆਪਣੇ ਮਰੀਜ਼ਾਂ ਦੇ ਲੈਂਜ ਪੈਣੇ ਨੇ।
ਓਰੀਜਨਲ ਤੇ ਫੋਟੋ ਕਾਪੀ ਦੋਨੋਂ? ਫੋਟੋ ਸਟੇਟ, ਕਿਉਂਕਿ ਦੱਸਦੀ ਸੰਗਤ ਨੇ ਵੀ ਗੁਰੂ ਘਰ ਥੋੜ੍ਹਾ ਬਾਰ-ਬਾਰ ਹੋਣ ਕਰਕੇ ਨਾ ਸ਼ਹਿਰ ਤੋਂ ਫਿਰ ਫੋਟੋ ਸਟੇਟ ਕਰਾਉਣ ਦੀ ਪਰੇਸ਼ਾਨੀ ਆਉਂਦੀ ਹੈ, ਉਹ ਤਾਂ ਕਰਕੇ ਕਿਹਾ ਗਿਆ।
ਹਾਂਜੀ, ਫਿਰ ਕਈ ਵਾਰੀ ਕਿਸੇ ਦਾ ਫਿਰ ਆਧਾਰ ਕਾਰਡ
ਤੇ ਕੀ ਕੀ ਬਾਹਰੋਂ ਵੀ ਮਰੀਜ਼ ਆਉਂਦੇ ਨੇ ਜੀ?
ਬਹੁਤ ਦੂਰੋਂ ਦੂਰੋਂ ਮਰੀਜ਼, ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਵੀ ਤੁਹਾਡੇ ਚੈਨਲ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਅੱਜ ਜਿਹੜੀ ਇਸ ਕੈਂਪ ਦੀ ਕਵਰਿੰਗ ਕਰਨ ਆਏ ਹੋ, ਤੇ ਬਹੁਤ ਲੋਕਾਂ ਨੂੰ ਤਾਂ ਹੀ ਪਤਾ ਲੱਗਦਾ ਹੈ ਨਾ ਵੀ ਇੱਥੇ ਕੈਂਪ ਚੱਲਦਾ। ਪਰ ਜਿਹੜਾ ਸੋਸ਼ਲ ਮੀਡੀਆ ਰਾਹੀਂ ਮੈਂ ਅਸੀਂ ਐਡ ਪਾਉਂਦੇ ਆ, ਜੇਕਰ ਸਾਡਾ ਤੁਸੀਂ ਆ ਪਿੱਛੇ ਬੈਨਰ ਦੇਖਿਆ, ਇਹ ਬੈਨਰ ਅਸੀਂ ਹਰੇਕ ਜਾਂ ਫੇਸਬੁੱਕ ਹੋ ਗਿਆ ਜਾਂ WhatsApp ਸਟੇਟਾਂ 'ਤੇ ਲਾਉਂਦੇ ਹਾਂ, ਜਾਂ ਜਿੰਨੇ ਸਾਡੇ ਆਪਣੇ ਮੈਂਬਰ ਵੀ ਨੇ, ਇਹ ਵੀ ਨਾਲ ਬਹੁਤ ਮਿਹਨਤ ਕਰਦੇ ਨੇ। ਪਿੰਡਾਂ ਦੇ ਵਿੱਚ ਅਸੀਂ ਅਨਾਉਂਸਮੈਂਟ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ, ਅਤੇ ਸਰਪੰਚਾਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਓ, ਅਤੇ ਲੋਕਾਂ ਨੂੰ ਪਤਾ ਲੱਗਦਾ ਜਿਹੜਾ ਕੈਂਪ ਦਾ ਅਤੇ ਲੋਕ ਪਹੁੰਚਦੇ ਨੇ।
ਤੇ ਮੇਰੇ ਕਹਿਣ ਦਾ ਮਤਲਬ ਵੀ ਇਹ ਵੀ ਹੈ ਵੀ ਜਿਵੇਂ ਕੋਈ ਹੋਰ ਹੁਣ ਅੱਗੇ ਅੱਗੇ ਵਧਣਾ ਗਾ ਨਾ, ਹੋਰ ਵੱਡਾ ਵਿਸ਼ਾਲ ਹੋਣਾ ਤੁਹਾਡਾ ਕੈਂਪ, ਜਿਵੇਂ ਕੋਈ ਦੂਰੋਂ ਮਰੀਜ਼ ਆਉਂਦਾ, ਕੋਈ ਸੌ ਕਿਲੋਮੀਟਰ ਤੋਂ, ਕੋਈ ਸੱਤਰ ਕਿਲੋਮੀਟਰ ਤੋਂ, ਕਿ ਉਹਨਾਂ ਦੇ ਰਹਿਣ ਦਾ, ਖਾਣ ਦਾ, ਪੀਣ ਦਾ ਉਹ ਪ੍ਰਬੰਧ ਇੱਥੇ ਹੋ ਗੁਰੂ ਘਰ ਵੱਲੋਂ?
ਦੇਖੋ, ਮਰੀਜ਼ ਜਿੱਥੋਂ ਮਰਜ਼ੀ ਆਵੇ, ਜਦ ਸਾਡੇ ਇੱਥੇ ਕੈਂਪ ਦੇ ਵਿੱਚ ਪਹੁੰਚ ਗਿਆ, ਕੈਂਪ ਦੇ ਵਿੱਚ ਲੰਗਰ ਆ ਜਿਹੜਾ ਗੁਰੂ ਕਾ ਲੰਗਰ ਚੱਲਦਾ, ਅਤੇ ਇੱਥੋਂ ਮਰੀਜ਼ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ, ਅਤੇ ਜਿਹੜੇ ਮਰੀਜ਼ ਨੂੰ ਆਪਾਂ ਇੱਥੋਂ ਸਿਲੈਕਟ ਹੁੰਦੇ ਨੇ, ਉਹਨਾਂ ਦਾ ਜਿਹੜਾ ਖਾਣ ਪੀਣ ਦਾ ਜੋ ਵੀ ਖਰਚਾ ਉਹ ਹੋਸਪਿਟਲ ਦਾ।
ਠੀਕ ਹੈ।
ਕੋਈ ਵੀ ਆਪਾਂ ਜਿਵੇਂ ਕਹਿ ਦਿੰਦੇ ਨੇ ਵੀ ਲੋਕ ਵੀ ਆਪਰੇਸ਼ਨ ਦਾ ਕੋਈ ਪੈਸਾ ਲੱਗਦਾ, ਪਰ ਇੱਥੇ ਕੋਈ ਜਿਹੜਾ ਲੈਂਜ ਪੈਣ ਦਾ ਕੋਈ ਵੀ ਪੈਸਾ ਨਹੀਂ, ਬਿਲਕੁਲ ਫ੍ਰੀ ਆ।
ਹੂੰ। ਉਹ ਕਿਉਂਕਿ ਪ੍ਰਧਾਨ ਸਾਹਿਬ ਨੂੰ ਵੀ ਮੈਂ ਤਾਂ ਹੀ ਪੁੱਛਿਆ ਸੀ ਕਿਉਂਕਿ ਅਸੀਂ ਕੱਲ੍ਹ ਨਾ ਇੱਕ ਫਤਿਹਗੜ੍ਹ ਸਾਹਿਬ ਫੜੀ ਆ ਭਿਖਾਰਨ, ਤੰਗ ਕਰ ਰਹੀ ਸੀ, ਕੱਪੜੇ ਖਿੱਚ ਰਹੀ ਸੀ ਸੰਗਤ ਦੇ, ਪਰੇਸ਼ਾਨੀ ਕਰਦੀ ਆ, ਅਤੇ ਉਹ ਕਹਿੰਦੀ ਮੈਂ ਅੱਖਾਂ ਦਾ ਚੈੱਕਅਪ ਆਪਰੇਸ਼ਨ ਕਰਾਉਣਾ ਸੀਗਾ, ਆਪਰੇਸ਼ਨ ਫ੍ਰੀ ਕਰਵਾ ਦਿੰਦੇ ਹਾਂ, ਅਤੇ ਉਹ ਕਹਿੰਦੀ ਫਿਰ ਤਿੰਨ ਸੌ ਰੁਪਇਆ ਮੇਰਾ ਦਵਾਈ 'ਤੇ ਲੱਗਦਾ, ਵੀ ਉਹ ਜ਼ਰੂਰ ਸੰਗਤ ਨੂੰ ਕਲੀਅਰ ਹੋਵੇ।
ਹਾਂਜੀ ਹਾਂਜੀ ਹਾਂਜੀ। ਇੱਥੇ ਦੇਖੋ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਜਿਹੜਾ ਗੁਰਦੁਆਰਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਟਿੰਡ ਦਾ ਸਰ੍ਹਾਣਾ ਲਾਇਆ ਸੀ, ਉਹ ਗੁਰਦੁਆਰਾ ਸਾਹਿਬ ਆ।
ਹਾਂਜੀ।
ਇੱਥੇ ਮਰੀਜ਼ ਆਵੇ, ਹਰੇਕ ਸੰਗਰਾਂਦ ਨੂੰ ਆਵੇ, ਉਹਨਾਂ ਦਾ ਕੋਈ ਵੀ ਆਪਰੇਸ਼ਨ ਤੇ ਕੋਈ ਪੈਸਾ ਨਹੀਂ ਲੱਗਣਾ, ਕੋਈ ਦਵਾਈ ਦਾ ਪੈਸਾ ਨਹੀਂ, ਕੋਈ ਰੋਟੀ ਪਾਣੀ ਦਾ ਖਰਚਾ ਨਹੀਂ, ਕੋਈ ਲੈਂਜ ਦਾ ਨਹੀਂ, ਬਸ ਉਹ ਆਪਣਾ ਆਧਾਰ ਕਾਰਡ ਲੈ ਕੇ ਇੱਥੇ ਪਹੁੰਚ ਜਾਵੇ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਡਾਕਟਰ ਅਰਬਾਜ ਮੌਜੂਦ ਨੇ ਜੋ ਕਿ ਮਰੀਜ਼ਾਂ ਦਾ ਚੈੱਕਅਪ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਦੇ ਮਰੀਜ਼ ਜ਼ਿਆਦਾ ਆ ਰਹੇ ਨੇ, ਮਤਲਬ ਕਿਹੜੀ ਪ੍ਰੋਬਲਮ ਜ਼ਿਆਦਾ ਪੇਸ਼ੈਂਟ ਨੇ?
यहाँ के जो ज़्यादा मरीज़ आ रहे हैं जिनको चिट्टा मोतिया है, वो वाले पेशेंट ज़्यादा आते हैं यहाँ पे। यहाँ हर संगरात पे हर महीने यहाँ हम शंकरा से आती है हमारी टीम डॉक्टर्स की और पूरे स्टाफ की, और हम स्क्रीन आउट करते हैं जिनको भी चिट्टा मोतिया होता है, ताकि हम उनको ले सके और उनका ऑपरेशन करके उनको वापस भेज देते एक दिन बाद।
ਤੇ ਸਰ ਇਹਦੇ ਸ਼ੁਰੂਆਤੀ ਲੱਛਣ ਕੀ ਹੁੰਦੇ ਨੇ ਵੀ ਜਿਹਦੇ ਤੋਂ ਪਤਾ ਲੱਗ ਸਕੇ ਵੀ ਮਰੀਜ਼, ਜਿਵੇਂ ਸ਼ੁਰੂਆਤੀ ਕਹਿੰਦੇ ਨੇ ਟਾਈਮ 'ਤੇ ਪਤਾ ਲੱਗ ਜਾਵੇ ਤਾਂ ਥੋੜ੍ਹਾ ਜਿਹਾ ਇਲਾਜ ਦੇ ਵਿੱਚ ਵੀ ਸਹੂਲਤ ਹੋ ਜਾਂਦੀ ਹੈ?
जब पहले पहले चिट्टा मोतिया बढ़ने लगता है तो फिर उसके बाद अगर हम चश्मा भी यूजुअली पहनते हैं, ऐनक भी पहनते हैं, उससे कुछ ज़्यादा फ़र्क नहीं होती है फिर।
ਅੱਛਾ, ਵੀ ਨਿਗਾਹ ਸਹੀ ਨਹੀਂ।
अगर सही नहीं होती, अगर आपको ऐसा लगने लगा कि ऐनक के बाद भी मेरी निगाह कट हो रही है या कम हो रही है, तो एक बार आप आ सकते हो, चेक करवा सकते हो। मोती का ऑपरेशन बड़ा ही पाँच दस मिनट का काम है, ऑपरेशन होता है और निगाह बढ़िया आ जाती है।
ਇਹ ਵੀ ਮੈਂ ਮੇਰਾ ਸਵਾਲ ਸੀਗਾ ਵੀ ਕਈ ਮਰੀਜ਼ ਨਾ ਡਰਦੇ ਨੇ ਵੀ ਜਿਵੇਂ ਹਨ ਵੀ ਆਪਰੇਸ਼ਨ ਪਤਾ ਨਹੀਂ ਮੇਰੀ ਬਾਅਦ 'ਚ ਕਿਤੇ ਨਿਗਾਹ ਨਾ ਚਲੀ ਜਾਵੇ, ਉਹਦੇ ਬਾਰੇ ਕੁਛ?
नहीं नहीं, ऐसी ऐसी कोई बात नहीं है। आप दे, देख सकते हैं कि जो भी यहाँ ज़्यादातर पेशेंट्स, उनसे भी आप पूछ सकते हो कि बहुत बढ़िया ऑपरेशन होता है, सबकी निगाह बहुत अच्छी आती है, दस पंद्रह मिनट का काम होता है बस, और उसके बाद आपकी निगाह बढ़िया हो जाएगी।
ਤੇ ਕਿਹੜੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਬਾਅਦ 'ਚ ਜਿਹੜੇ ਮਰੀਜ਼ ਦਾ ਆਪਰੇਸ਼ਨ ਹੁੰਦਾ ਬਾਅਦ ਦੇ ਵਿੱਚ ਉਹਦੇ ਰਿਸ਼ਤੇਦਾਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ?
यही ध्यान रखना है कि ऑपरेशन के बाद धूल मिट्टी से या ज़ोर से खांसने से या अगर किसी को कॉन्स्टिपेशन है तो वो ना हो, ज़ोर से खांसे ना, ऐसा ना हो कि आँख जो बनी है उसमें धूल मिट्टी जाए और वो ख़राब हो जाए, तो जिसकी वजह से फिर पूरी आँख ख़राब हो जाए। बस इन चीज़ों का ख्याल रखना है, थोड़ा बहुत धुएं वुएं से दूर रहना है, फॉलो अप पे आना है अगर डॉक्टर बोल रहा है आपको। बाकी कोई ऐसा भी कुछ इतना कोई मुश्किल काम नहीं है, ईज़िली हो जाता है ऑपरेशन और अच्छे से निकलते हैं।
ਸਾਰੀ ਦੇਖ ਰੇਖ ਹਸਪੀਟਲ ਵੱਲੋਂ ਹੀ ਕੀਤੀ ਜਾਂਦੀ ਪੇਸ਼ੈਂਟ
जी, हम यहाँ से बस भी हमारी तरफ से आती है, हम बस से यहाँ लेते भी हैं उनको।
ਮਤਲਬ ਮਰੀਜ਼ ਦਾ ਕੋਈ ਦਸ ਰੁਪਏ ਦਾ ਵੀ ਖਰਚਾ ਨਹੀਂ ਹੈਗਾ।
नहीं, कोई भी खर्चा नहीं है, खाना भी वहाँ का हमारी तरफ से ही है और वापस भी हम फिर मरीज़ को खुद ही।
ਅੱਛਾ, ਵਾਪਸ ਵੀ ਮਤਲਬ ਪਿਕ ਐਂਡ ਡਰੋਪ ਫੈਸਿਲਿਟੀ।
हाँ, हमारी बस वापस भी उनको फिर ले आती है। पिक एंड ड्रॉप भी हमारी शंकरा की तरफ से होता है, मरीज़ का कोई खर्चा नहीं होता है।
ਧੰਨਵਾਦ। ਸਾਡੇ ਨਾਲ ਹੁਣ Charan Kamal Sports Club and Welfare Club ਦੇ ਮੈਂਬਰ ਸਿਮਰਨਜੀਤ ਸਿੰਘ ਗੋਗੀਆ ਜੀ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇਹ ਸਾਰੀ ਅੱਜ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਅੱਜ ਕਵਰੇਜ ਕਰਨ ਆਏ ਹੋ। ਸਭ ਤੋਂ ਪਹਿਲਾਂ ਮੈਂ ਸੁਨੇਹਾ ਦੇਣਾ ਚਾਹੁੰਦਾ, ਜਿਹੜਾ ਅੱਜ ਅੱਖਾਂ ਦਾ ਕੈਂਪ ਲੱਗਿਆ, ਇਹ ਹਰ ਸੰਗਰਾਂਦ ਨੂੰ ਕੈਂਪ ਲੱਗਦਾ ਵਾ। ਮੈਂ ਸਮੂਹ ਸੰਗਤਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਹਰ ਸੰਗਰਾਂਦ ਦੇ ਸੰਗਰਾਂਦ ਆਇਆ ਕਰੋ, ਇਸ ਫ੍ਰੀ ਕੈਂਪ ਦਾ ਲਾਹਾ ਲਿਆ ਕਰੋ। ਲੈਂਜ ਵੀ ਫ੍ਰੀ ਪਾਏ ਜਾਂਦੇ ਨੇ ਸ਼ੰਕਰਾ ਹੋਸਪਿਟਲ ਵੱਲੋਂ ਅਤੇ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਹਨ। ਇਹੀ ਸੁਨੇਹਾ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਹੀ ਆ ਪਰ ਹਾਂਜੀ, ਮੈਨੂੰ ਮੋਤੀ ਹੈ ਜੀ।
ਚੈੱਕਅਪ ਕਰ ਕਰਾ ਕੇ ਆਏ ਹੋ? ਕਾਹਦੀ ਪ੍ਰੋਬਲਮ ਆ ਤੁਹਾਨੂੰ? ਮੋਤੀ ਹੈ। ਕਿੰਨੀ ਦੇਰ ਤੋਂ ਹੈ ਜੀ?
ਮੈਨੂੰ ਹੋ ਗਏ ਦੋ ਤਿੰਨ ਮਹੀਨੇ।
ਠੀਕ ਹੈ, ਤੇ ਇੱਥੇ ਬਾਰੇ ਕਿਹਨੇ ਦੱਸਿਆ ਸੀ ਤੁਹਾਨੂੰ ਫਿਰ?
ਇਹ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ, ਉਹਨਾਂ ਨੇ ਕਰਵਾਏ ਨੇ ਦੋ ਜਣਿਆਂ ਨੇ।
ਠੀਕ ਹੈ, ਵਧੀਆ ਠੀਕ ਹੈ ਹੋ ਗਿਆ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਕਰਵਾਏ।
ਕੀ ਕਹਿਣਾ ਚਾਹੋਗੇ ਜਿਹੜਾ ਇਹ ਪ੍ਰਬੰਧ ਕੀਤਾ ਗਿਆ ਵੀ ਹੁਣ ਜਿਵੇਂ ਕਈ ਅੱਜ ਕੱਲ੍ਹ ਵੈਸੇ ਕਬੀਲਦਾਰੀਆਂ ਭਾਰੀ ਨੇ ਹੈ ਨਾ, ਵੈਸੇ ਫਿਰ ਵੀ ਕਈ ਵਾਰ ਇੰਨੀ ਮਹਿੰਗਾਈ ਦੇ ਦੌਰ 'ਚ ਬੰਦਾ ਨਹੀਂ ਅਫੋਰਡ ਕਰ ਸਕਦਾ ਆਪਰੇਸ਼ਨ ਨੂੰ, ਇੱਥੋਂ ਫ੍ਰੀ ਆਪਰੇਸ਼ਨ ਦਾ ਪ੍ਰਬੰਧ ਕੀਤਾ ਗਿਆ, ਇੱਥੋਂ ਤੱਕ ਕਿ ਤੁਹਾਡੇ ਆਉਣ ਜਾਣ ਦਾ ਵੀ ਫ੍ਰੀ ਪ੍ਰਬੰਧ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਇਹਨਾਂ ਨੇ। ਚਲੋ ਗਰੀਬਾਂ ਦੀ ਮਦਦ ਕਰ ਰਹੇ ਨੇ। ਕਿਸੇ ਕੋਲ ਨਹੀਂ ਵੀ ਹੁੰਦਾ ਇਹ, ਆਪਾਂ ਨਹੀਂ ਬਣਵਾ ਸਕਦੇ ਅੱਖਾਂ, ਪਰ ਬਹੁਤ ਵਧੀਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਹਾਂਜੀ ਹਾਂਜੀ, ਸਾਡੇ ਦੋ ਤਿੰਨ ਜਣਿਆਂ ਨੇ ਬਣਵਾਈਆਂ ਨੇ, ਬਹੁਤ ਵਧੀਆ ਬਣੀਆਂ ਨੇ।
ਠੀਕ, ਧੰਨਵਾਦ।
ਹਾਂਜੀ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਹਾਂਜੀ, ਗੁਲਜ਼ਾਰ ਕੌਰ ਆ ਜੀ।
ਨਾਮ ਕੀ ਹੈ ਜੀ ਤੁਹਾਡਾ? ਗੁਲਜ਼ਾਰ ਕੌਰ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਸ਼ੇਰਗੜ੍ਹ ਮੰਡ ਤੇ ਆਏ ਹਾਂ ਜੀ।
ਠੀਕ ਹੈ, ਕੀ ਪ੍ਰੋਬਲਮ ਹੈ ਤੁਹਾਨੂੰ ਜੀ?
ਮੇਰੀ ਅੱਖ ਤੇ ਦਿਖਦਾ ਨਹੀਂ ਜੀ, ਮੋਤੀਆ ਉਤਰਿਆ ਹੋਇਆ ਹੈ।
ਦਿਖਦਾ ਨਹੀਂ। ਕੀ ਕਹਿੰਦੇ ਨੇ ਡਾਕਟਰ ਸਾਹਿਬ ਜੀ?
ਡਾਕਟਰ ਕਹਿੰਦੇ ਆਪਰੇਸ਼ਨ ਹੋਣਾ ਜੀ।
ਆਪਰੇਸ਼ਨ ਹੋਇਆ।
ਹਾਂਜੀ।
ਪਤਾ ਤੁਹਾਨੂੰ ਮੁਫਤ ਹੋਣਾ ਨਾ?
ਹਾਂਜੀ।
ਕਿਹਨੇ ਦੱਸਿਆ ਸੀਗਾ ਤੁਹਾਨੂੰ ਇੱਥੇ ਬਾਰੇ ਜੀ?
ਮੇਰੀ ਦਰਾਣੀ ਦਾ ਆਪਰੇਸ਼ਨ ਹੋਇਆ ਤਾ ਜੀ।
ਠੀਕ, ਉਹਨਾਂ ਨੇ ਵੀ ਕਰਵਾਇਆ ਪਰ।
ਹਾਂਜੀ, ਦੋਹਾਂ ਅੱਖਾਂ 'ਚ ਲੈਂਸ ਪਵਾਏ ਆ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਜੋ ਇਹ ਉਪਰਾਲਾ ਕਰ ਰਹੀ ਹੈ ਸੰਸਥਾ?
ਤੁਹਾਡੀ ਬਹੁਤ ਮਿਹਰਬਾਨੀ ਹੈ ਜੀ ਬਹੁਤ।
ਨਹੀਂ, ਸਾਡੀ ਨਹੀਂ ਜੀ, ਉਹ ਕਰ ਰਹੇ ਨੇ, ਅਸੀਂ ਤਾਂ news ਬਣਾਉਣ ਆਏ ਆ। ਮਤਲਬ ਕੀ ਕਹਿਣਾ ਚਾਹੋਗੇ ਵੀ ਇੰਨਾ ਵਧੀਆ ਜੋ ਉਪਰਾਲਾ, ਮਦਦ ਆਉਂਦੀ ਆ, ਹਨਾ?
ਹਾਂਜੀ। ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਕਰਦੇ ਆ ਜੀ ਤੁਸੀਂ। ਹਾਂਜੀ।
ਤੁਹਾਡਾ ਨਾਂ ਕੀ ਹੈ ਮਾਤਾ ਜੀ?
ਮੇਰਾ ਨਾਮ ਮਾਇਆ ਰਾਣੀ ਆ ਬੇਟਾ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਆਈ ਹਾਂ ਕੱਕੇ ਧੌਲੇ ਤੋਂ।
ਠੀਕ ਹੈ, ਤੁਹਾਡਾ ਟੈਸਟ ਵਗੈਰਾ ਹੋ ਕੇ ਮਤਲਬ ਸਿਲੈਕਟ ਕਰ ਲਿਆ ਤੁਹਾਨੂੰ, ਆਪਰੇਸ਼ਨ ਹੋਣਾ ਤੁਹਾਡਾ ਵੀ?
ਹਾਂਜੀ ਹਾਂਜੀ, ਆਪਰੇਸ਼ਨ ਹੋਣਾ।
ਠੀਕ ਹੈ, ਤੇ ਕੀ ਕਹਿੰਦੇ ਡਾਕਟਰ ਸਾਹਿਬ ਹੁਣ ਕਦੋਂ ਹੋਣਾ ਜੀ ਆਪਰੇਸ਼ਨ?
ਆਪਰੇਸ਼ਨ ਕਹਿੰਦੇ ਹੋ ਜੂਗਾ ਤੁਹਾਡਾ, ਵੀ ਆਹ ਬਿੱਲਾ ਲਾਤਾ ਜਾਣੀ। ਹੋਰ ਸਾਡੇ ਮੁੰਡੇ ਨੇ ਆਪਰੇਸ਼ਨ ਕਰਾਇਆ ਸਾਡੇ ਪਿੰਡੋਂ, ਉਹ ਕਹਿੰਦਾ ਬੀਬੀ ਮੇਰੀ ਵਧੀਆ ਨਿਗਾਹ ਬਣ ਗਈ, ਵੀ ਤੂੰ ਵੀ ਉੱਥੇ ਜਾ, ਉੱਥੇ ਕਰਾ ਕੇ ਆ। ਉਹ ਮੇਰੇ ਨਾਲ ਸੀਗਾ, ਹੁਣ ਉਹ ਚਲਿਆ ਗਿਆ। ਕਹਿੰਦਾ ਮੈਂ ਕੱਲ੍ਹ ਨੂੰ ਪਰਸੋਂ ਨੂੰ ਫੇਰ ਤੇਰੇ ਕੋਲੇ ਇੱਥੇ ਆ ਜਾਊਂਗਾ, ਮੈਂ ਤੈਨੂੰ ਲੈ ਜਾਊਂਗਾ।
ਠੀਕ, ਕਿੰਨੇ ਪੈਸੇ ਲੱਗੇ ਨੇ ਜੀ ਤੁਹਾਡੇ?
ਮੇਰਾ ਤਾਂ ਕੋਈ ਪੈਸਾ ਨਹੀਂ ਬੇਟਾ ਲੱਗਿਆ ਹੈਗਾ।
ਤੁਹਾਨੂੰ ਪਤਾ ਵੀ ਆਉਣ ਜਾਣ ਦਾ ਵੀ, ਖਾਣ ਪੀਣ ਦਾ ਵੀ ਸਾਰਾ ਪ੍ਰਬੰਧ ਕੀਤਾ ਗਿਆ।
ਨਹੀਂ, ਹਾਂਜੀ, ਇਹ ਤਾਂ ਪਤਾ ਹੈ, ਪੈਸਾ ਮੇਰਾ ਕੋਈ ਨਹੀਂ ਲੱਗਿਆ, ਮੇਰਾ ਕਿਰਾਇਆ ਵੀ ਮੈਨੂੰ ਮੁੰਡੇ ਨੇ ਲਾਇਆ।
ਨਹੀਂ ਲੱਗਦਾ ਨਹੀਂ ਹੈਗਾ ਵੀ, ਸਿਰਫ ਅਸੀਂ ਨਾ ਸਰੋਤਿਆਂ ਨੂੰ ਵੀ ਜਿਹੜੇ ਅ, ਅਗਲੇ ਨੂੰ ਕਲੀਅਰ ਹੋ ਜਾਵੇ ਗੱਲ ਕਿ ਇਹਦੇ ਮਨ 'ਚ ਵਹਿਮ
ਹਾਂਜੀ।
ਹਾਂਜੀ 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 ਹਾਂਜੀ।
ਨਾ ਰਹੇ। ਠੀਕ, ਤੁਹਾਡਾ ਨਾਮ ਕੀ ਹੈ ਜੀ?
ਚਰਨਜੀਤ ਕੌਰ।
ਠੀਕ ਹੈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਲੱਖੋਵਾਲ ਤੋਂ।
ਠੀਕ ਹੈ, ਤੁਹਾਡੇ ਵੀ ਮੋਤੀਏ ਦੀ ਪ੍ਰੋਬਲਮ ਆ? ਠੀਕ ਹੈ, ਕਿੰਨੇ ਚਿਰ ਤੋਂ ਕੀ ਪ੍ਰੋਬਲਮ ਆਉਂਦੀ ਸੀਗੀ ਤੁਹਾਨੂੰ?
ਹਾਂਜੀ ਹਾਂਜੀ। ਸਾਨੂੰ ਤਾਂ ਜੀ ਥੋੜ੍ਹੇ ਚਿਰ 'ਚ ਹੀ ਉਹ ਦਿਖਣੋਂ ਬੰਦ ਹੋਇਆ ਨਿਗਾਹ ਤੋਂ।
ਦੇਖਣਾ ਉਹ ਬਿਲਕੁਲ ਨਹੀਂ ਦਿਖਦਾ ਹੁਣ?
ਹਾਂਜੀ, ਨਾ।
ਘੱਟ ਦਿਖਦਾ, ਕਿਸੇ ਦੀ ਮਤਲਬ ਮਦਦ ਲੈਣੀ ਪੈਂਦੀ ਆ।
ਘੱਟ ਦੇ। ਹਾਂਜੀ।
ਹੁਣ ਕਿਵੇਂ ਲੱਗਦਾ ਤੁਹਾਡਾ ਆਪਰੇਸ਼ਨ ਹੋ ਜਾਊਗਾ, ਤੁਹਾਡੀ ਨਿਗਾਹ ਪਹਿਲਾਂ ਵਾਂਗ ਹੋ ਜਾਊ, ਤੁਹਾਨੂੰ ਹੁਣ ਕਿਸੇ ਦਾ ਸਹਾਰਾ ਨਹੀਂ ਲੈਣਾ ਪੈਣਾ, ਹੈ ਨਾ?
ਹਾਂਜੀ ਹਾਂਜੀ।
ਜੇ ਕੋਈ ਆਪਣਾ ਧੀਆ ਪੁੱਤ ਵੀ ਹੈ ਜੀ, ਇੱਕ ਘੜੀ ਉਹ ਵੀ ਔਖਾ ਹੋ ਜਾਂਦਾ ਕਈ ਵਾਰ, ਕੋਈ ਕੰਮ ਕਰਦਾ, ਆਪਾਂ ਕਿਸੇ ਕੰਮ ਜਾਣਾ, ਕਿਸੇ ਦਾ ਸਹਾਰਾ ਲੈਣਾ ਔਖਾ ਹੀ ਆ ਨਾ।
ਹਾਂ, ਉਹ ਵੀ ਔਖਾ ਹੋ ਜਾਂਦਾ ਸਾਨੂੰ ਦੇਖ। ਹਾਂਜੀ, ਸਾਨੂੰ ਔਖਾ ਵਾ, ਸਾਨੂੰ ਤੁਰਨਾ ਫਿਰਨਾ, ਮੈਨੂੰ ਬਹੁਤ ਨਿਗਾਹ ਤੋਂ ਦਿਖਦਾ ਨਹੀਂ ਹੈਗਾ, ਜਮਾਂ ਹੀ ਅੱਖਾਂ ਤੋਂ ਹਨੇਰਾ ਹੁੰਦਾ ਵਾ, ਚੱਕਰ ਆਉਂਦੇ ਆ, ਸਿਰ ਦੁਖਦਾ।
ਸੋ ਆਪਰੇਸ਼ਨ ਕਰਕੇ ਤੁਹਾਡੀ ਨਿਗਾਹ ਵਧੀਆ ਬਣ ਜਾਣੀ ਹੈ। ਜੋ ਉਪਰਾਲਾ ਕਰ ਰਹੇ ਨੇ ਇਹਨਾਂ ਨੂੰ ਹੋਰ ਦੁਆਵਾਂ ਵੀ ਦਿਓ, ਹੈ ਨਾ, ਵੀ ਹੋਰ ਅੱਗੇ ਵਧੀਆ ਕੰਮ ਕਰਨ।
ਹਾਂਜੀ ਹਾਂਜੀ, ਉਹ ਤਾਂ ਹਾਂਜੀ, ਬਹੁਤ ਵਧੀਆ। ਸਾਨੂੰ ਇਹੀ ਪਤਾ ਪਰਮਾਤਮਾ 'ਤੇ ਇਹੀ ਸੁੱਖ ਮੰਗਦੇ ਆ ਵੀ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਵਾਧਾ ਵਧਾਵੇ ਇਹਨਾਂ ਨੂੰ ਬਹੁਤ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਹਾਂ ਜੀ, ਮੇਰਾ ਪਰੇਸ਼ਨ ਹੋਣਾ।
ਅ, ਕੀ ਨਾਮ ਕੀ ਹੈ ਜੀ?
ਹਾਂ।
ਹੈ ਜੀ, ਨਾਮ?
ਹੈਂ?
ਨਾਮ ਠੀਕ ਹੈ, ਕਿਹੜੀ ਜਗ੍ਹਾ ਤੋਂ ਹੈ ਜੀ?
ਨਾਂ ਮੇਰਾ ਗੁਰਚਰਨ ਕੌਰ ਆ। ਆ ਰਤੀਪੁਰ ਤੋਂ।
ਠੀਕ ਹੈ ਜੀ। ਕਿਵੇਂ ਮਤਲਬ ਤੁਹਾਨੂੰ ਵੀ ਨਹੀਂ ਦਿਖਦਾ ਸੀਗਾ?
ਨਾ ਜੀ, ਮੈਨੂੰ ਦਿਖਦਾ ਨੀ, ਅੱਖਾਂ 'ਚ ਪਾਣੀ ਬਹੁਤ ਜਾਂਦਾ। ਇੱਕ ਮੇਰਾ ਕੰਨਾਂ ਤੋਂ ਨਹੀਂ ਸੁਣਦਾ, ਮੂੰਹ ਦੀ ਮਰ ਵੀ ਮੂੰਹ ਦੁਖਦਾ ਰਹਿੰਦਾ।
ਮਤਲਬ ਸਿਲੈਕਟ ਕਰਤਾ ਡਾਕਟਰ ਸਾਹਿਬ ਨੇ ਤੁਹਾਡੇ ਟੈਸਟ ਵਗੈਰਾ, ਬੀ ਪੀ ਵਗੈਰਾ ਦਾ, ਸ਼ੂਗਰ ਦਾ, ਮਤਲਬ ਉਹ ਚੈੱਕ ਹੋ ਕੇ, ਹੈ ਨਾ?
ਹਾਂਜੀ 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 ਹਾਂ ਹਾਂ, ਤਾਂ ਹੋ ਗਏ।
ਠੀਕ ਹੈ। ਤੁਹਾਡਾ ਕੀ ਨਾਮ ਹੈ ਮਾਤਾ ਜੀ?
ਸੁਰਿੰਦਰ ਕੌਰ ਹੈ ਜੀ, ਰਤਨਗੜ੍ਹ ਤੋਂ।
ਤੁਸੀਂ ਕਿੱਥੋਂ ਆਏ ਜੀ? ਠੀਕ ਹੈ ਜੀ, ਤੁਹਾਨੂੰ ਕਿਹਨੇ ਦੱਸਿਆ ਸੀਗਾ ਜੀ ਇੱਥੇ ਬਾਰੇ?
ਹਾਂਜੀ ਹਾਂਜੀ, ਸਾਡੇ ਬਲੀਆ ਤੋਂ ਇੱਕ ਝੋਰ ਆਉਂਦੀ ਆਉਂਦੀ ਆ।
ਵੀ ਉਹਨਾਂ ਨੇ ਕਰਾਇਆ ਉਹਨਾਂ ਨੇ।
ਹਾਂਜੀ, ਉਹਨਾਂ ਨੇ ਕਰਾਇਆ ਸੀਗਾ। ਉਹਨਾਂ ਨੇ ਸਾਨੂੰ ਫਿਰ ਦੱਸਿਆ, ਕਹਿੰਦੇ ਵੀ ਉੱਥੇ ਬ- ਕੋਈ ਦਿੱਕਤ ਨਹੀਂ ਆਉਂਦੀ, ਬਹੁਤ ਵਧੀਆ ਇਲਾਜ ਕਰਦੇ ਨੇ ਵੀ ਬੀਬੀਆਂ ਨੇ ਜਿਹੜੀਆਂ ਸੇਵਾ ਕਰਦੀਆਂ।
ਮਾਹਰ ਡਾਕਟਰ ਨੇ ਸਾਰੇ, ਮਾਹਰ ਡਾਕਟਰ ਨੇ, ਅੱਖਾਂ ਦੇ ਮਾਹਰ ਡਾਕਟਰ, ਵੱਡੇ ਡਾਕਟਰ ਨੇ।
ਹਾਂਜੀ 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 ਹਾਂਜੀ, ਉਹਨਾਂ ਨੇ ਦੱਸਿਆ ਸੀਗਾ, ਫਿਰ ਅਸੀਂ ਇੱਥੇ ਪਹੁੰਚੇ ਹਾਂ।
ਠੀਕ, ਤੇ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਹਾਂ।
ਅ, ਕਿਉਂਕਿ ਲੰਗਰ ਤਾਂ ਹੋਰ ਵੀ ਲੱਗਦੇ ਨੇ, ਹਨਾ, ਆਪਾਂ ਲ- ਕਿਉਂਕਿ ਆਪਣੀ ਪਹਿਚਾਣ ਹੀ ਆ punjab ਦੀ ਵੀ ਲੰਗਰ ਲਾਉਣਾ, ਪਰ ਇੱਕ ਵਿਲੱਖਣ ਜੋ ਲੰਗਰ ਹੈ ਵੀ ਜਿਹਦੀ ਲੋੜ ਵੀ ਆ ਨਾ ਗਰੀਬਾਂ ਨੂੰ, ਕਿਉਂਕਿ ਕਬੀਲਦਾਰੀਆਂ ਭਾਰੀ ਨੇ, ਗਰੀਬ ਵੀ ਲਓ ਅੱਜ ਕੱਲ੍ਹ ਪੈਸੇ ਕੱਢਣੇ ਬਹੁਤ ਮੁਸ਼ਕਲ ਹੋ ਜਾਂਦੀ ਹੈ, ਕਈ ਮਹੀਨੇ ਦਾ ਬਜਟ ਹਿੱਲ ਜਾਂਦਾ, ਹਨਾ।
ਹਾਂਜੀ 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 ਹਾਂਜੀ, ਕਬੀਲਦਾਰੀਆਂ ਭਾਰੀਆਂ ਨੇ ਜੀ। ਹਾਂਜੀ ਹਾਂਜੀ, ਨਾ ਜੀ, ਬਹੁਤ ਮੁਸ਼ਕਿਲ ਦੀ ਗੱਲ ਆ। ਹਾਂ, ਜੇ ਆਮ ਆਪਾਂ ਮਾੜੀ ਜਿਹੀ ਦਵਾਈ ਲੈਂਦੇ ਤਾਂ ਕਿੰਨੇ ਪੈਸੇ ਦੀ ਗੱਲ ਆ, ਪੈਸਾ ਜੇਬ 'ਚ ਹੈਗਾ ਤਾਂ ਅਗਲਾ ਦਿੰਦਾ, ਨਹੀਂ ਮੁਸ਼ਕਿਲ ਦੀ ਗੱਲ ਆ।
ਹੂੰ।
ਇਹ ਬਹੁਤ ਪੁੰਨਾਰਥੀ ਜਿਹੜਾ ਕੰਮ ਆ, ਬਹੁਤ ਜ਼ਿਆਦਾ ਸਾਨੂੰ ਜਾਣੀ ਮਤਲਬ ਖੁਸ਼ੀ ਹੋਈ ਆ ਵੀ ਇੰਨਾ ਭਲਾ ਹੁੰਦਾ ਜਿਹੜਾ ਦੁਨੀਆ ਦਾ, ਨਹੀਂ ਨੇਰ ਵਾ ਦੁਨੀਆ ਤੇ, ਨਿਗਾਹ ਤੇ ਬਿਨਾਂ ਨੇਰ ਆ। ਇੱਕ ਅੱਖ ਦੀ ਨਿਗਾਹ ਘਟੀ ਹੋਈ ਹੈ, ਇੱਕ ਦੀ ਆਹ ਲੈਂਜ ਪਵਾਇਆ ਹੋਇਆ ਪਹਿਲਾਂ।
ਸਹੀ, ਤਾਂ ਹੀ ਤਾਂ ਕਿਹਾ ਵੀ ਦੰਦ ਗਏ ਸਵਾਦ ਗਏ, ਅੱਖਾਂ ਗਈਆਂ ਜਹਾਨ ਗਿਆ।
ਹਾਂਜੀ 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 ਹਾਂ, ਉਹ ਕੰਮ ਧੰਦਾ ਕਰਦੀਆਂ, ਇੱਕ ਅੱਖ ਦੇ ਨਾਲ ਹੀ ਨਿਗਾਹ ਨਾਲ ਤੁਰੀ ਫਿਰਦੀ ਹਾਂ।
ਜੇ ਅੱਖਾਂ ਹੀ ਚਲੇ ਗਈਆਂ, ਦੁਨੀਆ ਹੀ ਖਤਮ ਹੋ ਜਾਂਦੀ ਹੈ ਬੰਦੇ ਦੀ। ਇੱਕ ਤਾਂ ਹੁੰਦਾ ਚਲੋ ਜਿਹਨੂੰ ਬਚਪਨ ਤੋਂ ਨਾ ਦਿਖਿਆ ਹੋਵੇ, ਉਹ ਤੇ ਦੁਨੀਆ ਉਹੋ ਜਿਹੀ ਹੁੰਦੀ ਹੈ।
ਹਾਂਜੀ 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 ਨਿਗਾਹ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ।
ਜਿਹਨੂੰ ਹੁਣ ਸਾਰੀ ਜ਼ਿੰਦਗੀ ਦੇਖਿਆ, ਹੁਣ ਇਹ ਉਮਰ ਜਾ ਕੇ ਉਹ ਆਵੇ ਨਾ, ਔਖਾ ਹੁੰਦਾ ਹੈ।
ਹਾਂ, ਇਹ ਬਹੁਤ ਭਲਾ ਜਿਹੜਾ ਇਸ ਤਰ੍ਹਾਂ ਜਾਣੀ ਖੁਸ਼ੀ ਬਹੁਤ ਹੋਈ ਸੀ ਉਹ ਜਦੋਂ ਚੇਰਾਂ ਦੀ ਬਹੂ ਨੇ ਦੱਸਿਆ, ਬਹੁਤ ਖੁਸ਼ੀ ਹੋਈ ਵੀ ਵਧੀਆ ਭਲਾ ਹੋਇਆ ਜਿਹੜਾ।
ਹੂੰ।
ਹਾਂ, ਉਹਨੇ ਦੋਨਾਂ ਅੱਖਾਂ ਦਾ ਕਰਾਇਆ।
ਕਿਉਂਕਿ ਬਹੁਤ ਮਹਿੰਗੇ ਆਪਰੇਸ਼ਨ ਨੇ ਜੇ ਆਪਾਂ ਬਾਹਰ ਕਰਾਉਂਦੇ ਹਾਂ ਨਾ ਇਹ।
ਹਾਂਜੀ ਹਾਂਜੀ, ਬਹੁਤ ਮਹਿੰਗੇ ਨੇ। ਹਾਂ।
ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਜੰਗ ਸਿੰਘ ਆ ਜੀ, ਪਿੰਡ ਕਾਲਸ ਕਲਾਂ।
ਕਿਹੜੀ ਜਗ੍ਹਾ ਤੋਂ ਆਏ ਜੀ? ਠੀਕ ਹੈ, ਤੁਹਾਨੂੰ ਕੀ ਪਰੇ- ਪਰੇਸ਼ਾਨੀ ਆਉਂਦੀ ਸੀਗੀ ਜੀ?
ਇਹ ਸਰ ਮੈਨੂੰ ਐਸਾ ਖੱਬੀ ਅੱਖ 'ਚੋਂ ਨਾ ਘੱਟ ਦਿਖਦਾ, ਧੁੰਦਲਾ ਜ਼ਿਆਦਾ ਦਿਖਦਾ, ਦੂਰੋਂ ਪਛਾਣ ਨਹੀਂ ਹੁੰਦੀ।
ਅੱਛਾ ਜੀ।
ਅਤੇ ਹੁਣ ਵੀ ਮੈਨੂੰ ਇਹ ਦੋ ਤਿੰਨ ਤਿੰਨ ਕੁ ਸਾਲ ਤੋਂ ਹੋਈ ਆ ਜ਼ਿਆਦਾ ਇਸ।
ਕਿੰਨੇ ਕੁ ਚਿਰ ਤੋਂ ਪ੍ਰੋਬਲਮ ਸੀ? ਅੱਛਾ, ਤੇ ਤੁਹਾਨੂੰ ਸਿਲੈਕਟ ਕਰ ਲਿਆ ਅੱਜ?
ਹਾਂਜੀ ਹਾਂਜੀ।
ਬੀ ਪੀ ਵਗੈਰਾ, ਸ਼ੂਗਰ ਵਗੈਰਾ ਦੀ ਜਾਂਚ ਹੋ ਗਈ?
ਸਭ ਸਭ ਠੀਕ ਠਾਕ ਹੈ ਜੀ।
ਕਦੋਂ, ਅੱਜ ਹੀ ਹੋਣਾ ਆਪਰੇਸ਼ਨ?
ਅੱਜ ਹਾਂਜੀ।
ਕੀ ਕਹਿਣਾ ਚਾਹੋਗੇ ਸੰਸਥਾ ਬਾਰੇ?
ਮੈਂ ਤਾਂ ਬਹੁਤ ਧੰਨਵਾਦ ਕਰਦਾ ਜਿਹੜਾ ਵੀ ਇਹ ਫਰੀ ਦੇ ਵਿੱਚ ਸਾਨੂੰ ਲੈਂਜ ਪੈ ਜੂਗਾ ਤਾਂ ਅੱਖਾਂ ਦੀ ਨਿਗ੍ਹਾ ਬਣ ਜੂ। ਗਾਹਾਂ ਕਈਆਂ ਨੂੰ ਹੋਰਾਂ ਨੂੰ ਵੀ ਦੱਸਾਂਗੇ ਅਸੀਂ ਅਤੇ।
ਨਾਲੇ ਡਾਕਟਰ ਵੀ ਮਾਹਰ ਨੇ ਸਾਰੇ, ਵਧੀਆ ਡਾਕਟਰ ਨੇ, ਇੱਕ ਮੰਨਿਆ ਪਰਮੰਨਿਆ ਹੋਸਪਿਟਲ ਹੈ ਜਿਹਦੇ ਵੱਲੋਂ ਤੁਹਾਡਾ ਆਪਰੇਸ਼ਨ ਕੀਤਾ ਜਾਣਾ।
ਹਾਂਜੀ। ਹਾਂਜੀ ਹਾਂਜੀ। ਅਤੇ ਬਹੁਤ ਵਧੀਆ ਜੀ, ਇਹ ਤਾਂ ਜੀ ਭਲੇ ਦੀ ਗੱਲ ਆ। ਜੇ ਕੋਈ ਇੱਦਾਂ ਹੁੰਦਾ ਕਰਦਾ ਨਹੀਂ ਅਤੇ ਕੋਈ ਅੱਜ ਕੱਲ੍ਹ ਕਰਦਾ ਨਹੀਂ ਹੈ।
ਸਹੀ ਗੱਲ ਹੈ।
ਪੈਸੇ ਲੈਂਦੇ ਆ, ਉਹ ਵੀ ਸਹੀ ਨਹੀਂ ਹੁੰਦਾ। ਮੇਰੇ ਇਸ ਅੱਖ 'ਚ ਲੈਂਜ ਪਾਇਆ ਪੈਸੇ ਨਾਲ, ਉਹ ਪੂਰਾ ਨਹੀਂ ਕਲੀਅਰ ਨਹੀਂ ਦਿਖਦਾ ਮੈਨੂੰ, ਪਰ ਜਾਣੀ ਇਹ ਮੈਨੂੰ ਪਤਾ ਲੱਗਿਆ ਸੀ, ਮੈਂ ਤਾਂ ਕਰਕੇ ਇੱਥੇ ਆਇਆ।
ਠੀਕ, ਧੰਨਵਾਦ।
ਧੰਨਵਾਦ।
ਤੁਹਾਡਾ ਵੀ?
ਹਾਂਜੀ।
ਤੁਹਾਡੇ ਕੀ ਦਿੱਕਤ ਹੈ ਜੀ?
ਨਿਗ੍ਹਾ ਦੀ ਪ੍ਰੋਬਲਮ ਸੀਗੀ।
ਠੀਕ, ਕਿੰਨੀ ਉਮਰ ਹੈ ਤੁਹਾਡੀ?
ਉਹ ਤਰਵੰਜਾ ਕੁ ਸਾਲ।
ਠੀਕ ਹੈ।
ਹਾਂ।
ਇਹ ਕਿੰਨੇ ਕੁ ਚਿਰ ਤੋਂ ਪ੍ਰੋਬਲਮ ਹੈ?
ਇਹ ਹੋ ਗਏ ਤਿੰਨ ਚਾਰ ਸਾਲ ਹੋ ਗਏ। ਪਹਿਲਾਂ ਪਹਿਲਾਂ ਇੱਧਰਲੀ ਅੱਖ ਨੂੰ ਵੀ ਸੀਗੀ, ਇਹਦਾ ਇਹ ਵੀ ਫਰੀ ਕਰਵਾਇਆ ਸੀਗਾ ਸ਼ੰਕਰਾਚਾਰੀਆ ਹੋਸਪਿਟਲ ਵਿੱਚ।
ਠੀਕ ਹੈ, ਉਦੋਂ ਫਿਰ ਕਿਸੇ ਠੀਕ ਹੈ, ਇਹ ਇਹਨਾਂ ਤੋਂ ਹੀ ਕਰਵਾਇਆ ਸੀ ਪਹਿਲਾਂ ਵੀ?
ਹਾਂ, ਜਾਣੀ ਡਾਕਟਰ ਸਾਹਿਬ ਕਹਿੰਦੇ ਕਿ ਹੋ ਜੂਗਾ ਆਪਰੇਸ਼ਨ।
ਠੀਕ ਹੈ। ਕੀ ਕਹਿੰਦੇ ਡਾਕਟਰ ਸਾਹਿਬ ਹੁਣ ਜੀ? ਠੀਕ।
ਹਾਂ, ਬਹੁਤ ਵਧੀਆ ਗੱਲ ਆ ਜੀ, ਇਹ ਦੁਬਾਰਾ ਦੁਨੀਆ ਦੇਖਣ ਵਾਲਾ ਸਿਸਟਮ ਆ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ, ਨਹੀਂ ਤਾਂ ਅੱਜ ਕੱਲ੍ਹ।
ਇਹ ਵੱਡਾ ਪੁੰਨ ਦਾ ਕੰਮ ਹੈ ਇਹ ਵੀ, ਵੀ ਕਿਸੇ ਨੂੰ ਜਹਾਨ ਦੁਬਾਰੇ ਦਿਖਾਉਣਾ।
ਸਹੀ ਗੱਲ ਆ ਇਹ। ਦੁਬਾਰਾ ਦਿਖਾਉਣਾ, ਇਹਦੇ ਵਰਗਾ ਪੁੰਨ ਹੀ ਨਹੀਂ ਕੋਈ।
ਤੁਹਾਡਾ ਨਾਮ ਹੈ ਜੀ? ਤੁਹਾਡਾ ਕੀ ਨਾਮ ਹੈ ਜੀ?
ਸੁਰਿੰਦਰ ਕੌਰ, ਸਿਆਲੇ ਤੋਂ।
ਕਿਹੜੀ ਜਗ੍ਹਾ ਤੋਂ ਹੈ ਜੀ? ਠੀਕ ਹੈ, ਤੁਹਾਡਾ ਵੀ ਆਪਰੇਸ਼ਨ ਹੋਣਾ ਅੱਜ?
ਹਾਂਜੀ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਰਜਿੰਦਰ ਸਿੰਘ ਆ ਜੀ।
ਇਹ ਕਿਹੜੀ ਜਗ੍ਹਾ ਤੋਂ ਜੀ?
ਮੈਂ ਖਮਾਣੋ ਤੋਂ ਆਇਆ ਜੀ।
ਖਮਾਣੋ ਤੋਂ ਆਏ ਹੋ।
ਹਾਂਜੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਫਿਰ ਉੱਥੇ?
ਮੈਂ ਅਖਬਾਰ ਦੇ ਵਿੱਚ ਐਡ ਪੜ੍ਹੀ ਸੀ ਇਹਨਾਂ ਦੀ, ਜੱਗ ਬਾਣੀ 'ਚ ਕੱਲ੍ਹ ਪੜ੍ਹੀ ਸੀਗੀ।
ਅੱਛਾ ਜੀ। ਕਿਵੇਂ ਲੱਗਿਆ ਪੜ੍ਹ ਕੇ? ਕਿਉਂਕਿ ਪਹਿਲਾਂ ਤੁਸੀਂ ਹੈ ਨਾ, ਉਹ ਕਿੰਨੇ ਚਿਰ ਤੋਂ ਪ੍ਰੋਬਲਮ ਤੁਹਾਨੂੰ ਇਹ ਮੋਤੀਆ ਤੁਹਾਡੇ ਵੀ?
ਮੈਨੂੰ ਬਹੁਤ ਵਧੀਆ। ਮੇਰੇ ਨਾ ਇੱਧਰ ਕਰਾਇਆ ਸੀਗਾ ਅੱਖ ਦਾ ਮੈਂ ਆਪਰੇਸ਼ਨ ਨਾ ਪੰਜ ਸਾਲ ਪਹਿਲਾਂ ਕਰਾਇਆ ਸੀਗਾ, ਸ਼ੰਕਰਾ 'ਚ ਕਰਾਇਆ ਸੀਗਾ।
ਹੂੰ।
ਬਹੁਤ ਵਧੀਆ ਆਪਰੇਸ਼ਨ ਹੋਇਆ, ਵਧੀਆ ਮੇਰੀ ਜਾਣੀ ਨਿਗਾਹ ਬਣ ਗਈ ਸੀਗੀ।
ਇਹਨਾਂ ਤੋਂ ਹੀ ਕਰਾਇਆ ਸੀ ਪਹਿਲਾਂ? ਠੀਕ, ਮਤਲਬ ਖੁਸ਼ੀ ਹੋਈ ਪੜ੍ਹ ਕੇ ਵੀ ਚਲੋ ਵਧੀਆ ਉਪਰਾਲਾ ਕਰ ਰਹੇ ਨੇ, ਕਿਉਂਕਿ ਨੌਜਵਾਨਾਂ ਦਾ ਕਲੱਬ ਬਣਾਇਆ ਵਾ।
ਉਹਦੇ ਬਾਅਦ ਫਿਰ ਹਾਂਜੀ ਹਾਂਜੀ ਫਿਰ ਮੈਂ ਕੁਦਰਤੀ ਮੈਂ ਕੱਲ੍ਹ ਅਖਬਾਰ ਪੜ੍ਹਿਆ, ਅਖਬਾਰ ਦੇ ਵਿੱਚ ਐਡ ਆਈ ਸੀ ਇਹਦੀ।
ਹਾਂ।
ਅਤੇ ਫਿਰ
ਕਿਉਂਕਿ ਇਹ ਬਾਪੂ ਜੀ ਤੁਹਾਡਾ ਹੁਣ ਉਮਰ ਦਾ ਵੀ ਤਜਰਬਾ, ਹੁਣ ਜਵਾਨੀ ਆਪਾਂ ਦੇਖਦੇ ਹਾਂ, ਜਵਾਨੀ ਹੋਰ ਪਾਸੇ ਵੀ ਗਲਤ ਪਾਸੇ ਵੀ ਚਲੇ ਜਾਂਦੀ ਹੈ, ਪਰ ਇਹ ਇੱਕ ਜਿਹੜਾ ਮਤਲਬ ਉਪਰਾਲਾ ਕਰਦੇ ਨੇ, ਕਲੱਬ ਬਣਾਇਆ ਨਾ, ਪਹਿਲਾਂ ਖੇਡਾਂ 'ਚ ਵੀ ਨੌਜਵਾਨਾਂ ਨੂੰ ਲੈ ਕੇ ਗਏ, ਹੁਣ ਇੱਦਾਂ ਦੀ ਜਿਵੇਂ ਆਪਰੇਸ਼ਨ ਹੋਣੇ ਨੇ, ਇਹ ਵੀ ਵਧੀਆ ਕੰਮ ਕਰੇ।
ਹਾਂ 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 ਕੱਲ੍ਹ ਜੀ। ਹਾਂਜੀ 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 ਹਾਂਜੀ। ਇਹ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਪੁੰਨ ਦਾ ਕੰਮ ਬਹੁਤ ਕਰਦੇ ਨੇ ਇਹਦਾ ਜੀ ਸ਼ੰਕਰ ਵਾਲੇ। ਅੱਗੇ ਪੰਜ ਕੁ ਸਾਲ ਪਹਿਲਾਂ ਮੈਂ ਕਰਾਇਆ ਸੀ, ਇੱਕ ਪੈਸਾ ਵੀ ਨਹੀਂ ਲੱਗਿਆ ਮੇਰਾ। ਖਾਣਾ ਦਾਣਾ ਵੀ ਕੋਲੋਂ ਖਿਲਾਉਂਦੇ ਨੇ ਸਾਰਾ ਕੁਛ ਹਾਂਜੀ।
ਇਹ ਉਹ ਉਹਨਾਂ ਦਾ ਵੀ ਧੰਨਵਾਦ ਹੈ ਜੀ। ਇਹ ਸ੍ਰੀ ਚਰਨ ਕਮਲ ਸਾਹਿਬ ਸਪੋਰਟਸ ਕਲੱਬ ਵੱਲੋਂ ਅਤੇ ਸ਼ੰਕਰਾਚਾਰੀਆ ਹੋਸਪਿਟਲ ਵੱਲੋਂ ਅਤੇ ਐਸ ਜੀ ਪੀ ਸੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਮਿਲਿਆ ਹੋਇਆ ਇਹ ਉਪਰਾਲਾ ਹੈਗਾ ਜੀ।
ਹਾਂ ਹਾਂਜੀ। ਬਹੁਤ ਵਧੀਆ ਉਪਰਾਲਾ ਕਰਿਆ ਵੀ ਇਹਨਾਂ ਨੇ ਗਰੀਬਾਂ ਦੀ, ਜਿਹਨੂੰ ਮਤਲਬ ਲੋੜਵੰਦਾਂ ਦੇ, ਜਿਵੇਂ ਆਪਰੇਸ਼ਨ ਕਰਾਉਂਦੇ ਨਹੀਂ ਕੋਈ ਕਰਾ ਸਕਦਾ ਆਪਰੇਸ਼ਨ, ਉਹਨਾਂ ਨੂੰ ਬਹੁਤ ਮਤਲਬ ਸ
ਇੱਕ ਹੋਰ ਬਾਪੂ ਜੀ, ਜਿਹੜਾ ਇਹ ਵੀ ਵਧੀਆ ਗੱਲ ਆ ਇਹਨਾਂ ਨੂੰ, ਇਹ ਕਹਿੰਦੇ ਵੀ ਜਾਣ ਅਤੇ ਆਉਣ 'ਚ ਵੀ ਕੋਈ ਖਰਚਾ ਨਹੀਂ ਤੁਹਾਡਾ, ਉੱਥੇ ਖਾਣੇ ਦਾ ਵੀ ਕੋਈ ਖਰਚਾ ਨਹੀਂ, ਮਤਲਬ ਤੁਸੀਂ ਖਾਲੀ ਜੇਬ ਆ ਜਾਓ, ਬਸ ਤੁਸੀਂ ਉਰੇ ਪਹੁੰਚ ਜਾਓ ਇੱਕ ਵਾਰ।
ਖਰਚਾ ਨਹੀਂ ਹੈ, ਕੋਈ ਖਰਚਾ ਨਹੀਂ ਹੈ ਜੀ, ਕੋਈ ਖਰਚਾ। ਬਸ ਬਸ ਜਿਵੇਂ ਜਾਓਗੇ ਉਵੇਂ ਮੁੜ ਆਉਣਾ ਆਪਾਂ ਨੇ। ਜੇ ਚਾਰ ਪੈਸੇ ਜੇਬ 'ਚ ਹੈਗੇ ਆਪਣੇ ਆਪਣੇ ਮੋੜ ਲਿਓ ਉੱਕਣੇ।
ਹਾਂ, ਮੋੜ ਲਿਆਓ, ਸਹੀ ਗੱਲ।
ਜੇ ਮਤਲਬ ਤੁਹਾਨੂੰ ਸ਼ਰਧਾ ਕੋ ਉੱਥੇ ਗੱਲਾ ਲੱਗਿਆ ਵਾ, ਗੱਲੇ ਵਿੱਚ ਆਪਣੀ ਸ਼ਰਧਾ ਮੁਤਾਬਕ ਪਾ ਸਕਦੇ ਨੇ, ਜੇ ਪੰਜ ਸੌ ਜਾਂ ਹਜ਼ਾਰ ਖੰਡ ਜਿਵੇਂ ਜਿਵੇਂ ਅਗਲੇ ਮਰਜ਼ੀ ਦੇ ਹਿਸਾਬ, ਤਾਂ ਵੀ ਸਰ ਜੂਗਾ।
ਹਾਂਜੀ, ਹਾਂ ਠੀਕ, ਆਪਣੀ ਮਰਜ਼ੀ ਆ, ਨਹੀਂ ਪਾਵੋਗੇ ਤਾਂ ਵੀ ਤੁਹਾਨੂੰ ਕੋਈ ਕਹਿੰਦਾ ਨਹੀਂ ਹੈ।
ਤਾਂ ਇਹ ਜਾਣੀ ਕਹਿੰਦੇ ਨਹੀਂ ਵੀ ਸਾਨੂੰ ਪੈਸੇ ਖਰਚਾ ਦਿਓ ਜਾਂ ਜੋ ਦਵਾਈਆਂ ਦੇ ਖਰਚੇ ਸਾਨੂੰ ਫਰੀ ਜਾਣੀ ਹੁੰਦੀ ਸੇਵਾ।
ਹੂੰ,
ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ।
ਧੰਨਵਾਦ।
ਧੰਨਵਾਦ, ਧੰਨਵਾਦ ਜੀ।
ਮੈਂ ਕਿ ਪਹਿਲਾਂ ਦੱਸਿਆ ਵੀ ਹੈ ਕਿ ਪਹਿਲਾਂ ਜੋ ਬਲੱਡ ਅਤੇ ਸ਼ੂਗਰ ਵਗੈਰਾ ਜਿਹਨੀ ਨੋਰਮਲ ਹੁੰਦੀ ਆ, ਉਹਦਾ ਹੀ ਆਪਰੇਸ਼ਨ ਕੀਤਾ ਜਾਂਦਾ। ਸੋ ਇਹ ਇੱਕ ਬੀਬੀ ਜੀ ਨੇ ਸਾਡੇ ਨਾਲ ਜਿਹੜੇ ਕਿ ਆਪਰੇਸ਼ਨ ਕਰਵਾ ਕੇ ਆਏ ਨੇ।
ਹਾਂਜੀ।
ਕਦੋਂ ਕਰਵਾਇਆ ਜੀ ਆਪਰੇਸ਼ਨ ਤੁਸੀਂ?
ਆ ਪਿਛਲੇ ਮਹੀਨੇ ਸੰਗਰਾਂਦ ਨੂੰ ਕਰਾਇਆ ਸੀ।
ਪਿਛਲੀ ਸੰਗਰਾਂਦ ਨੂੰ, ਇੱਕ ਮਹੀਨਾ ਹੋ ਗਿਆ ਜਾਣੀ ਕਿ।
ਹਾਂ, ਇੱਕ ਮਹੀਨਾ ਹੋ ਗਿਆ ਜੀ।
ਕਿਵੇਂ ਆ ਹੁਣ?
ਬਹੁਤ ਅੱਛਾ ਹੈ।
ਹਜੇ ਤਾਂ ਚਲੋ ਐਨਕ ਆ, ਹਜੇ ਪਰਹੇਜ਼ ਰੱਖਣਾ, ਜਦੋਂ ਉਤਰ ਗਈ ਫਿਰ ਪੂਰੀ ਤਰ੍ਹਾਂ ਹਨਾ ਕਲੀਅਰ ਹੋਰ ਹੋ ਜਾਊਗਾ।
ਠੀਕ ਹੈ ਜੀ।
ਪਰਹੇਜ਼ ਜ਼ਰੂਰ ਰੱਖਿਓ ਮਾਤਾ ਜੀ, ਦੱਸਿਆ ਤੁਹਾਨੂੰ ਡਾਕਟਰ ਸਾਹਿਬ ਨੇ, ਸਮਝਾਤਾ ਹੋਣਾ ਬਾਕੀ ਹਨਾ, ਕਿਉਂਕਿ ਪਰਹੇਜ਼ ਵੀ ਇੱਕ ਵੱਡਾ ਇਲਾਜ ਹੀ ਹੁੰਦਾ ਜੀ।
ਹਾਂ, ਸਭ ਕੁਛ ਸਮਝਾਇਆ। ਹਾਂਜੀ ਹਾਂਜੀ। ਹਾਂਜੀ।
ਜੇ ਇਲਾਜ ਹੋਣ ਤੋਂ ਬਾਅਦ ਆਪਾਂ ਪਰਹੇਜ਼ ਨਾ ਰੱਖੀਏ ਫਿਰ ਉਹ ਫਾਇਦਾ ਨਹੀਂ ਹੁੰਦਾ।
ਹਾਂ ਹਾਂ।
ਹੁਣ ਇਹਨਾਂ ਦਾ ਐਡਾ ਬੜਾ ਉਪਰਾਲਾ ਨਾ, ਇੰਨੀ ਮਿਹਨਤ ਕਰ ਰਹੇ ਨੇ, ਆਪਾਂ ਵੀ ਸਾਥ ਦਈਏ ਹਨਾ।
ਹੋਰ ਬਹੁਤ ਮਿਹਨਤ ਹੈ ਜੀ, ਬਹੁਤ ਮਿਹਨਤ ਕਰੀ ਹੈ, ਬੜੀ ਸੇਵਾ।
ਕੀ ਕਹਿਣਾ ਚਾਹੋਗੇ ਇਹਨਾਂ ਦੇ ਉਪਰਾਲੇ ਬਾਰੇ? ਕੋਈ ਪੈਸਾ ਲੱਗਿਆ ਪਹਿਲਾਂ ਤਾਂ ਦਿਖਾਂਗੇ ਤੁਹਾਨੂੰ?
ਕੋਈ ਨਹੀਂ ਲੱਗਿਆ ਜੀ, ਰੁਪਈਆ ਵੀ ਨਹੀਂ ਲੱਗਿਆ।
ਠੀਕ, ਫਿਰ ਆਉਣਾ ਜਾਣਾ ਵੀ ਫ੍ਰੀ, ਖਾਣਾ ਪੀਣਾ ਵੀ ਫ੍ਰੀ ਹੈ।
ਬਹੁਤ ਸੇਵਾ ਕੀਤੀ। ਹਾਂਜੀ, ਸੇਵਾ ਬਹੁਤ ਕੀਤੀ ਹੈ, ਬੜਾ ਅੱਛਾ ਦਵਾਈ ਦਿੰਦੇ ਨੇ, ਆਪਰੇਸ਼ਨ ਕਰਦੇ ਨੇ, ਪੈਸਾ ਕੋਈ ਨਹੀਂ ਲੈਂਦੇ।
ਅੱਛਾ ਜੀ, ਅੱਛਾ, ਵੀ ਪੁੱਛ ਗਿੱਛ ਵੀ ਪੂਰੀ ਐਨ ਹੋਈ ਆ ਉੱਥੇ?
ਬੜੀ ਪੇਸ਼ਕਸ਼ ਕੀਤੀ ਹੈ ਜੀ, ਬਹੁਤ ਜ਼ਿਆਦਾ ਕਰੀ ਹੈ।
ਠੀਕ ਹੈ, ਠੀਕ ਹੈ,
ਹਾਂ, ਮਰੀਜ਼ਾਂ ਨੂੰ ਬਹੁਤ ਉਹਨਾਂ ਨੇ ਪੁੱਛਿਆ।
ਠੀਕ ਹੈ।
ਹਾਂਜੀ।
ਫਾਇਦਾ ਨਾ ਇਹ ਚੀਜ਼ ਦਾ ਲੋਕਾਂ ਨੂੰ, ਜਿਵੇਂ ਅੱਗੇ ਪਹਿਲਾਂ ਪਰੇਸ਼ਾਨੀਆਂ ਸੀਗੀਆਂ ਵੀ ਇੰਨੀ ਮਹਿੰਗਾਈ ਦੇ ਦੌਰ 'ਚ ਜੇ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਸੀ, ਅਗਲਾ ਕਈ ਵਾਰ ਟਾਈਮ ਹੀ ਟਪਾਈ ਜਾਂਦਾ ਵੀ ਕਿਹੜਾ ਪੈਸੇ ਖਰਚੂ ਹੈ ਨਾ, ਪਰ ਜਿਹੜਾ ਉਪਰਾਲਾ ਕੀਤਾ ਇਹਦੇ ਬਾਰੇ ਫਿਰ ਕੀ ਕਹਿਣਾ ਤੁਹਾਡਾ ਜੀ ਹੁਣ?
ਹਾਂਜੀ। ਹਾਂਜੀ। ਇਹ ਜੀ ਬਹੁਤ ਅੱਛਾ ਹੈ, ਬਹੁਤ ਅੱਛਾ, ਬਹੁਤ ਬਹੁਤ ਚੰਗਾ ਲੱਗਿਆ ਘਰਦਿਆਂ ਨੂੰ, ਬਹੁਤ ਅੱਛੀ ਹੈ ਗੱਲ ਲੱਗੀ ਹੈ ਪਰਿਵਾਰ ਨੂੰ ਵੀ ਹੁਣ ਅਸੀਂ ਵੀ ਜਾਵਾਂਗੇ, ਕਰਾਵਾਂਗੇ। ਥੋੜ੍ਹਾ ਜਿਹਾ ਇਹ ਠੰਡ ਆ ਗਈ, ਮੈਂ ਕਿਹਾ ਠੰਡ ਵਿੱਚ ਤਾਂ ਠੀਕ ਆ, ਸਗੋਂ ਪਰਹੇਜ਼ ਰਹਿੰਦਾ, ਬੈਠੇ ਰਹਿੰਦੇ ਹਾਂ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਗਰਮੀ 'ਚ ਪਸੀਨਾ ਵਗੈਰਾ ਵੀ ਆਉਂਦਾ।
ਹਾਂਜੀ। ਗਰਮੀ 'ਚ ਪਸੀਨਾ ਆਉਂਦਾ। ਮੈਂ ਇੱਕ ਅੱਖ 'ਚ ਲੈਂਜ ਪੈ ਗਿਆ, ਇੱਕ 'ਚ ਫਿਰ ਥੋੜ੍ਹੇ ਟਾਈਮ ਨੂੰ ਫਿਰ ਪਵਾਉਣਾ ਏ।
ਹੂੰ। ਚਲੋ ਜਿਵੇਂ ਸਿਸਟਮ ਹੁੰਦਾ ਨਾ, ਡਾਕਟਰ ਸਾਹਿਬਾਂ ਨੂੰ ਜ਼ਿਆਦਾ ਪਤਾ, ਉਹਨਾਂ ਨੂੰ, ਉਹ ਮਾਹਰ ਨੇ।
ਹਾਂਜੀ।
ਠੀਕ।
ਹਾਂਜੀ, ਬਹੁਤ ਵਧੀਆ ਸੇਵਾ ਕਰੀ ਹੈ, ਬਹੁਤ ਅੱਛੇ ਨੇ, ਕੋਈ ਰੁਪਈਆ ਨਹੀਂ ਲੱਗਿਆ।
ਲੈ ਕੇ ਵੀ ਗਏ ਨੇ, ਛੱਡ ਕੇ ਵੀ ਗਏ ਨੇ, ਬਹੁਤ ਸੇਵਾ ਕੀਤੀ ਹੈ ਜੀ।
ਧੰਨਵਾਦ। ਸੋ ਅਸੀਂ ਮੌਜੂਦ ਸੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ, ਜਿੱਦੇ ਕਿ ਕੈਂਪ ਲੱਗੇ ਅੱਖਾਂ ਦਾ ਤੇ ਲਗਾਤਾਰ ਚੱਲ ਰਿਹਾ, ਮਰੀਜ਼ ਆਪਰੇਸ਼ਨ ਕਰਵਾ ਵੀ ਰਹੇ ਨੇ। ਹਰ ਸੰਗਰਾਂਦ ਨੂੰ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਇਹ ਕੈਂਪ ਲੱਗਦਾ, ਤੁਸੀਂ ਆ ਕੇ ਲਾਹਾ ਲੈ ਸਕਦੇ ਹੋ। ਸੋ ਕੀ ਕਹਿਣਾ ਤੁਹਾਡਾ ਇਸ ਉਪਰਾਲੇ ਬਾਰੇ, ਕਮੈਂਟ ਕਰਨਾ। ਇਹ ਉਪਰਾਲਾ ਵਧੀਆ ਲੱਗਿਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਆਪਣੇ ਕਮੈਂਟਸ, ਕੀਮਤੀ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਜੀ। ਧੰਨਵਾਦ।
ਇੱਕ ਮਿੰਟ ਭੈਣ ਜੀ, ਇੱਕ ਇੱਕ ਨਾ ਜੀ, ਜਿਹੜਾ ਕੋਈ ਮੇਰਾ ਬਜ਼ੁਰਗ ਹੈ ਨਾ, ਕੋਈ ਮਾੜਾ ਮੋਟਾ ਕੋਈ ਨਸ਼ਾ ਕਰਦਾ ਹੈ ਨਾ, ਉਹ ਵੀ ਸਾਨੂੰ ਹੁਣ ਸਾਈਡ ਤੇ ਚਾਹੇ ਦੱਸ ਦੇਣ, ਚਾਹੇ ਹੁਣ ਦੱਸ ਦੇਣ, ਉਹ ਨਸ਼ਾ ਸਾਨੂੰ ਸਾਨੂੰ ਦੱਸ ਦੇਣ, ਨਾਲ ਨਾ ਲੈ ਕੇ ਜਾਣ ਜੀ। ਤੇ ਜਿਹੜਾ ਕੋਈ ਦਵਾਈ, ਜਿਵੇਂ ਦੱਸਿਆ ਭੈਣ ਜੀ ਨੇ, ਕੋਈ ਦਵਾਈ ਖਾਂਦਾ, ਜਿਹੜਾ ਕੋਈ ਦਵਾਈ ਖਾਂਦਾ ਉਹ ਆਪਣੀ ਦਵਾਈ ਨਾਲ ਲੈ ਕੇ ਜਾਣ ਜਾਂ ਦੱਸ ਦੇਣ ਸਾਨੂੰ ਹਨਾ, ਉਹ ਆਪਾਂ ਕਿਤੇ ਨਾ ਹੁਣ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਠੀਕ ਹੈ ਜੀ। ਉੱਥੇ ਧਿਆਨ ਰੱਖਣਾ, ਰੌਲਾ ਨਾ ਪਾਇਓ ਬਿਲਕੁਲ ਵੀ। ਤੇ ਤੁਹਾਡਾ ਆਪਣਾ ਤੁਹਾਨੂੰ ਉਹਨਾਂ ਨੇ ਘਰ ਵਾਂਗੂ ਲੈ ਕੇ ਜਾਣਾ, ਘਰ ਨਾਲੋਂ ਵੱਧ ਤੁਹਾਡੀ ਸੇਵਾ ਉੱਥੇ ਹੋਊਗੀ।
ਸ਼ੂਗਰ ਬੀਪੀ ਦੀ ਲੈ ਕੇ ਕੋਈ, ਜੇ ਕੋਈ ਹਾਰਟ ਦੀ ਜਾਂ ਦਿਮਾਗ ਦੀ ਦਵਾਈ ਖਾਂਦਾ, ਉਹ ਦੱਸ ਦੋ ਹੁਣੀ। ਨਹੀਂ, ਕੋਈ ਗੱਲ ਨਹੀਂ,
ਉਹ ਉੱਥੇ ਮਿਲ ਜੂਗੀ।
ਪਿਛਲੀ ਵਾਰ ਤੁਹਾਡੇ ਕਿੱਥੇ ਆ? ਸੀਗੇ, ਉਹ ਇੱਥੋਂ ਭੇਜ ਦਿੱਤੇ।